ਦੇਸ਼ ਦੇ ਵਿੱਚ ਅੱਜ ਅੰਤਿਮ ਪੜਾਅ ਦੀਆਂ ਵੋਟਾਂ ਨੇ। 7 ਸੂਬਿਆਂ ਦੇ ਨਾਲ ਨਾਲ ਇੱਕ ਕੇਂਦਰ ਸ਼ਾਸਿਤ ਪ੍ਰਦੇਸ਼ ਚੰਡੀਗੜ੍ਹ ਦੇ ਵਿੱਚ 57 ਸੀਟਾਂ ਦੇ ਉੱਪਰ ਅੱਜ ਵੋਟਰ ਆਪਣਾ ਮਤਦਾਨ ਕਰਨਗੇ, ਜਿੱਥੇ ਕਿ ਹੁਣ ਦੇਸ਼ ਦੇ ਪ੍ਰਧਾਨ ਮੰਤਰੀ Narendra Modi, ਕੰਗਨਾ ਰਣੌਤ ਤੋਂ ਇਲਾਵਾ ਪੰਜਾਬ ਦੇ ਵਿੱਚ ਦਿੱਗਜ ਲੀਡਰਾਂ ਦੀ ਸ਼ਾਖ ਦਾਅ ਤੇ ਰਹੇਗੀ। ਕਿਸ ਤਰ੍ਹਾਂ ਦੀ ਰਹੇਗੀ ਅੱਜ ਦਾ ਮਤਦਾਨ, ਕਿਸ ਤਰ੍ਹਾਂ ਦਾ ਰਹੇਗਾ, ਗੱਲਬਾਤ ਇਸ ਦੇ ਉੱਪਰ ਕਰਾਂਗੇ। ਤੇ ਉਧਰ ਚੋਣਾਂ ਤੋਂ ਐਨ ਪਹਿਲਾਂ ਕੁੰਵਰ ਵਿਜੇ ਪ੍ਰਤਾਪ ਦੇ ਵੱਲੋਂ Bhagwant Maan ਨੂੰ ਸਿੱਧੇ ਸ਼ਬਦਾਂ ਦੇ ਵਿੱਚ ਘੇਰਿਆ ਗਿਆ, ਤਿੱਖਾ ਹਮਲਾ ਕੀਤਾ ਗਿਆ, ਇੱਥੋਂ ਤੱਕ ਕਿ ਉਹਨਾਂ ਨੂੰ ਘੇਰਦੇ ਹੋਏ ਉਹਨਾਂ ਦਾ ਅਸਤੀਫਾ ਤੱਕ ਮੰਗ ਲਿਆ ਗਿਆ। ਕਿਸ ਮਾਮਲੇ ਦੇ ਉੱਪਰ ਕੁੰਵਰ ਵਿਜੇ ਪ੍ਰਤਾਪ ਭੜਕੇ ਨੇ ਅਤੇ ਮੁੱਖ ਮੰਤਰੀ ਦਾ ਅਸਤੀਫਾ ਕਿਉਂ ਮੰਗਿਆ, ਗੱਲਬਾਤ ਉਸ ਦੇ ਉੱਪਰ ਕਰਾਂਗੇ। ਤੇ ਉਧਰ ਹਾਈ ਕੋਰਟ ਦੇ ਇੱਕ ਫੈਸਲੇ ਤੋਂ ਬਾਅਦ ਪੰਜਾਬ ਸਰਕਾਰ ਸਖਤੇ ਦੇ ਵਿੱਚ ਹੈ। ਪੰਜਾਬ ਸਰਕਾਰ ਬੁਰੀ ਤਰੀਕੇ ਦੇ ਨਾਲ ਘਿਰਦੀ ਹੋਈ ਨਜ਼ਰ ਆ ਰਹੀ ਹੈ ਅਤੇ ਸਵਾਲਾਂ ਦੇ ਘੇਰੇ ਦੇ ਵਿੱਚ ਹੈ। ਆਖਰ ਉਹ ਕਿਹੜਾ ਫੈਸਲਾ ਸੀ ਜਿਸ ਫੈਸਲੇ ਦੇ ਕਾਰਨ ਪੰਜਾਬ ਸਰਕਾਰ ਬੁਰੀ ਤਰੀਕੇ ਦੇ ਉੱਪਰ ਘਿਰੀ ਹੈ, ਗੱਲਬਾਤ ਉਸ ਦੇ ਉੱਪਰ ਕਰਾਂਗੇ। ਤੇ ਉਧਰ ਗੱਲਬਾਤ ਕਰਾਂਗੇ ਦਿੱਲੀ ਦੀ, ਜਿੱਥੇ ਦਿੱਲੀ ਦੇ LG ਦੇ ਵੱਲੋਂ ਕੇਜਰੀਵਾਲ ਸਰਕਾਰ ਦੇ ਉੱਪਰ ਤਿੱਖਾ ਨਿਸ਼ਾਨਾ ਲਗਾਉਂਦੇ ਹੋਏ ਨਾਕਾਮੀ ਦਾ, ਇੱਕ ਵੱਡੀ ਨਾਕਾਮੀ ਦਾ ਠੀਕਰਾ ਕੇਜਰੀਵਾਲ ਸਰਕਾਰ ਦੇ ਸਿਰ ਦੇ ਉੱਪਰ ਭੰਨਿਆ। ਹੁਣ ਕਿਸ ਮਾਮਲੇ ਦੇ ਉੱਪਰ ਕੇਜਰੀਵਾਲ ਸਰਕਾਰ ਘਿਰੀ ਹੈ, ਗੱਲਬਾਤ ਉਸ ਦੇ ਉੱਪਰ ਵੀ ਕਰਾਂਗੇ। ਸਤਿ ਸ਼੍ਰੀ ਅਕਾਲ, ਮੈਂ ਲਖਵਿੰਦਰ ਸਿੰਘ ਮਾਨ ਤੇ ਤੁਸੀਂ ਦੇਖ ਰਹੇ ਹੋ ਖ਼ਬਰ ਸਵੇਰ। ਇਹਨਾਂ ਖਬਰਾਂ ਦੇ ਉੱਪਰ ਵਿਸਥਾਰ ਦੇ ਨਾਲ ਚਰਚਾ ਕਰਨ ਦੇ ਲਈ ਮੇਰੇ ਨਾਲ ਨੇ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਜੀ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਅਣਖੀ ਜੀ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ।
ਬਹੁਤ ਬਹੁਤ ਸ਼ੁਕਰੀਆ ਮਾਨ ਸਾਹਿਬ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਅਣਖੀ ਜੀ, ਅੱਜ ਅਹਿਮ ਦਿਨ ਦੇਸ਼ ਦੇ ਲਈ, ਅੰਤਿਮ ਪੜਾਅ ਦਾ ਮਤਦਾਨ ਅੱਜ 7 ਸੂਬਿਆਂ ਤੇ ਇੱਕ ਕੇਂਦਰ ਸ਼ਾਸਿਤ ਪ੍ਰਦੇਸ਼ ਚੰਡੀਗੜ੍ਹ ਦੇ ਵਿੱਚ ਹੋ ਰਿਹਾ। PM Modi ਦੀ ਸੀਟ ਦੇ ਉੱਪਰ ਅੱਜ ਮਤਦਾਨ ਹੈ। ਕੰਗਨਾ ਰਣੌਤ ਕਾਫੀ ਇਸ ਸਮੇਂ ਚਰਚਾ ਦੇ ਵਿੱਚ ਨੇ, ਉਹਨਾਂ ਦੇ ਉੱਪਰ ਵੀ ਅੱਜ ਲੋਕਾਂ ਨੇ ਉਹਨਾਂ ਲਈ ਮਤਦਾਨ ਕਰਨਾ ਉਹਨਾਂ ਦੀ ਸੀਟ ਦੇ ਉੱਪਰ। ਤੇ ਗੱਲ ਮੇਨ ਪੰਜਾਬ ਦੀ ਕਰੀਏ, ਪੰਜਾਬ ਦੇ ਵਿੱਚ ਅੱਜ ਕਈ ਦਿੱਗਜਾਂ ਦੀ ਸ਼ਾਖ ਦਾਅ ਦੇ ਉੱਪਰ ਹੈ, ਜਿੱਥੇ ਕਿ ਕਾਂਗਰਸ ਦੇ ਵੱਡੇ ਲੀਡਰ, BJP ਦੇ ਵੱਡੇ ਲੀਡਰ ਤੇ ਨਾਲ CM ਤੇ ਕੇਜਰੀਵਾਲ ਦੀ ਸ਼ਾਖ ਵੀ ਦਾਅ ਦੇ ਉੱਪਰ ਹੈ। ਕਿਵੇਂ ਦੇਖ ਰਹੇ ਹੋ ਅੱਜ ਦੇ ਦਿਨ ਨੂੰ?
ਬਿਲਕੁਲ ਮਾਨ ਸਾਹਿਬ, ਅੱਜ ਦਾ ਦਿਨ ਜਿਹੜਾ ਭਾਰਤ ਦੇਸ਼ ਵਾਸਤੇ, ਲੋਕਾਂ ਵਾਸਤੇ, ਭਾਰਤ ਦੇ ਲੋਕਾਂ ਵਾਸਤੇ ਬੜਾ ਮਹੱਤਵਪੂਰਨ ਦਿਨ ਹੈਗਾ ਤੇ ਉਹਦੇ ਨਾਲ ਹੀ ਨਾਲ ਪੰਜਾਬ ਵਾਸਤੇ ਵੀ, ਕਿਉਂਕਿ ਅੱਜ ਅੰਤਮ ਗੇੜ ਦੀਆਂ ਜਿਹੜੀਆਂ ਚੋਣਾਂ ਨੇ, ਸੱਤਵੇਂ ਗੇੜ ਦੀਆਂ ਚੋਣਾਂ ਹੋ ਰਹੀਆਂ ਨੇ ਤੇ ਪੰਜਾਬ ਦੇ ਵਿੱਚ ਇਹ ਚੋਣਾਂ ਅੱਜ ਇਸ ਤੋਂ ਪਹਿਲਾਂ ਬਾਕੀ ਦੇਸ਼ ਦੇ ਵੱਖ-ਵੱਖ ਹਿੱਸਿਆਂ 'ਚ 6 ਗੇੜਾਂ ਦੀਆਂ ਜਿਹੜੀਆਂ ਚੋਣਾਂ ਨੇ ਉਹ ਹੋ ਚੁੱਕੀਆਂ ਨੇ ਤੇ ਅੱਜ ਸੱਤਵੇਂ ਗੇੜ ਦੀ ਚੋਣ ਤੋਂ ਬਾਅਦ 4 ਜੂਨ ਨੂੰ ਬਕਾਇਦਾ ਤੌਰ ਤੇ ਨਤੀਜਿਆਂ ਦਾ ਐਲਾਨ ਹੋਵੇਗਾ ਤੇ ਨਵੀਂ ਸਰਕਾਰ ਜਿਹੜੀ ਆ ਹੋਂਦ ਵਿੱਚ ਆਵੇਗੀ। ਸੋ ਭਾਰਤੀ ਲੋਕਤੰਤਰ ਵਾਸਤੇ ਜਾਂ ਭਾਰਤੀ ਲੋਕਤੰਤਰ ਵਿੱਚ ਅੱਜ ਦੇ ਦਿਨ ਦਾ ਇਹ ਖਾਸ ਮਹੱਤਵ ਹੈਗਾ।
ਪੰਜਾਬ ਦੀਆਂ 13 ਸੀਟਾਂ, ਉੱਤਰ ਪ੍ਰਦੇਸ਼ ਦੀਆਂ 13 ਸੀਟਾਂ, ਹਿਮਾਚਲ ਦੀਆਂ 4, ਉੜੀਸਾ ਦੀਆਂ, ਪੱਛਮੀ ਬੰਗਾਲ ਦੀਆਂ, ਭਾਵ ਕਿ ਕੁੱਲ 57 ਸੀਟਾਂ ਦੇ ਉੱਤੇ ਅੱਜ ਮਤਦਾਨ ਜਿਹੜਾ ਭਾਰਤ ਦੇ ਵੱਖ-ਵੱਖ ਤੇ ਹੋਣਾ, ਜਿੱਥੇ 957 ਦੇ ਕਰੀਬ ਜਿਹੜੇ ਉਮੀਦਵਾਰ ਨੇ ਆਪਣੀ ਜਿਹੜੀ ਕਿਸਮਤ ਆ ਅਜ਼ਮਾਉਣਗੇ। ਤੇ ਜੇਕਰ ਅਸੀਂ ਪੰਜਾਬ ਤੇ ਗੱਲ ਕਰੀਏ, ਪੰਜਾਬ ਦੀਆਂ 13 ਸੀਟਾਂ ਦੀ ਗੱਲ ਕਰੀਏ, ਇੱਥੇ ਬੜੇ ਮਹੱਤਵਪੂਰਨ ਵਿਅਕਤੀ ਨੇ ਜਿਨ੍ਹਾਂ ਦਾ ਜਿਹੜਾ ਵਕਾਰ ਆ ਉਹ ਦਾਅ ਤੇ ਲੱਗਾ, ਜਿਨ੍ਹਾਂ ਦੇ ਵਿੱਚ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ, ਬੀਬੀ ਹਰਸਿਮਰਤ ਕੌਰ ਬਾਦਲ, ਦੂਜੇ ਪਾਸੇ ਰਾਜਾ ਵੜਿੰਗ, ਸੁਖਜਿੰਦਰ ਸਿੰਘ ਰੰਧਾਵਾ। ਇਹਦੇ ਨਾਲ ਹੀ ਨਾਲ ਜੇਕਰ Aam Aadmi Party ਦੀ ਗੱਲ ਕਰੀਏ ਤਾਂ ਉਸ ਦੇ ਵਿੱਚ ਕਈ ਮੰਤਰੀ ਜਿਹੜੇ ਨੇ ਇਸ ਵੇਲੇ ਵਜ਼ਾਰਤ ਵਿੱਚ ਜਿਹੜੇ ਨੇ ਉਹ ਉਮੀਦਵਾਰਾਂ ਦੇ ਰੂਪ ਦੇ ਵਿੱਚ ਕੰਮ ਕਰ ਰਹੇ, ਜਿਨ੍ਹਾਂ ਵਿੱਚ ਸੰਗਰੂਰ ਤੋਂ ਮੀਤ ਹੈ। ਇਸੇ ਤਰੀਕੇ ਦੇ ਨਾਲ ਅੰਮ੍ਰਿਤਸਰ ਤੋਂ ਕੁਲਦੀਪ ਸਿੰਘ ਧਾਲੀਵਾਲ ਹੁਣੀ ਨੇ, ਬਠਿੰਡੇ ਤੋਂ ਜਥੇਦਾਰ ਗੁਰਮੀਤ ਸਿੰਘ ਖੁੱਡੀਆਂ ਹੈ। ਇਹਦੇ ਨਾਲ ਹੀ ਨਾਲ ਬਾਕੀ ਕਾਂਗਰਸ ਤੋਂ ਜਿਹੜੇ ਕਈ ਪਲਾਇਨ ਕਰਕੇ Aam Aadmi Party 'ਚ ਗਏ ਨੇ MLA, ਉਹ ਵੀ ਆਪਣੀ ਕਿਸਮਤ, ਜਿਸ ਤਰ੍ਹਾਂ ਹੁਸ਼ਿਆਰਪੁਰ ਤੋਂ ਰਾਜਕੁਮਾਰ ਚੱਬੇਵਾਲ ਚੋਣ ਮੈਦਾਨ ਵਿੱਚ ਨੇ। ਤਾਂ ਇਹ ਲੋਕਾਂ ਦੇ ਕਿਸਮਤ ਦਾ ਜਿਹੜਾ ਫੈਸਲਾ ਆ ਅੱਜ ਲੋਕ ਕਰਨਗੇ, ਜਿਸ ਦਾ ਨਤੀਜਾ ਜਿਹੜਾ 4 ਜੂਨ ਨੂੰ ਸਾਹਮਣੇ ਆਵੇਗਾ। ਔਰ ਇਹਦੇ ਨਾਲ ਹੀ ਨਾਲ ਜੇਕਰ ਕੌਮੀ ਪੱਧਰ ਦੀ ਗੱਲ ਕਰਾਂ ਤਾਂ ਅੱਜ ਵਾਰਾਣਸੀ ਸੀਟ ਜਿਹੜੀ ਹੈਗੀ, ਜਿੱਥੋਂ ਪ੍ਰਧਾਨ ਮੰਤਰੀ Narendra Modi ਲੜਦੇ ਆਏ ਨੇ ਚੋਣ, ਅੱਜ ਉੱਥੇ ਵੀ ਵੋਟਾਂ ਜਿਹੜੀਆਂ ਪੈਣੀਆਂ ਨੇ। ਹਿਮਾਚਲ ਦੇ ਕੰਗਨਾ ਰਣੌਤ ਮੰਡੀ ਹਲਕੇ ਤੋਂ ਜਿਹੜੀ ਨਾਮਵਰ ਅਦਾਕਾਰਾ ਹੈ, ਉਸ ਤੇ ਵੀ ਪੋਲਿੰਗ ਜਿਹੜੀ ਅੱਜ ਹੀ ਹੈ। ਭਾਵ ਅੱਜ ਦਾ 7ਵੇਂ ਗੇੜ ਦਾ ਇਹ ਜਿਹੜਾ ਚੋਣ ਹੈ, ਅੱਜ ਦੀਆਂ ਚੋਣਾਂ ਹੋਣੀਆਂ ਹਰ ਪੱਖ ਤੋਂ ਜਿਹੜੀਆਂ ਮਹੱਤਵਪੂਰਨ ਨੇ, ਕਿਉਂਕਿ ਇਸ ਦੇ ਨਾਲ ਫਿਰ ਲੋਕਾਂ ਦੀ ਜਿਹੜੀ ਆਪਾਂ ਕਹਿ ਸਕਦੇ ਹਾਂ ਨਜ਼ਰਾਂ ਜਿਹੜੀਆਂ ਨੇ 4 ਜੂਨ ਤੇ ਨਤੀਜੇ ਤੇ ਜਿਹੜੀਆਂ ਨਤੀਜੇ ਤੇ ਟਿਕ ਜਾਣੀਆਂ ਹਨ। ਇੱਕ ਗੱਲ ਜਾਂਦੇ ਜਾਂਦੇ ਅਸੀਂ ਮਾਫ ਕਰਦਾ, ਇੱਕ ਗੱਲ ਹੋਰ ਜਿਹੜੀ ਕਰਨੀ ਹੈ ਕਿ ਇਸ ਦੇ ਵਿੱਚ ਜਿਹੜੇ ਟੋਟਲ ਜਿਹੜੀਆਂ ਚੋਣਾਂ ਹੋਈਆਂ, ਜਿਹੜੇ ਉਮੀਦਵਾਰ ਜਿਹੜੇ ਹਨ, ਇਹਨਾਂ ਦੇ ਵਿੱਚੋਂ 199 ਦੇ ਕਰੀਬ ਉਮੀਦਵਾਰ ਅਜਿਹੇ ਨੇ ਜਿਨ੍ਹਾਂ ਦੇ ਅਪਰਾਧਿਕ ਮਾਮਲੇ ਜਿਹੜੇ ਉਹ ਦਰਜ ਹੈਗੇ ਆ। ਔਰ ਪੰਜਾਬ ਦੇ ਵਿੱਚ ਜਿਹੜੇ ਨੇ ਇਹਦੇ ਨਾਲ ਦੇ ਨਾਲ ਹੀ ਕਈ ਕਰੋੜਪਤੀ ਲੋਕ ਵੀ ਸਾਹਮਣੇ, ਜਿਨ੍ਹਾਂ ਚ ਬੀਬੀ ਹਰਸਿਮਰਤ ਕੌਰ ਇਹ ਬਾਦਲ ਦੀ ਕਰੋੜਾਂ ਦੀ ਜਿਹੜੀ ਪ੍ਰਾਪਰਟੀ ਵੱਲੋਂ ਵੀ ਪਤਾ ਲੱਗਾ ਕਿ ਕਰੋੜਪਤੀ ਉਮੀਦਵਾਰ ਵੀ ਇਸ ਚੋਣ ਮੈਦਾਨ 'ਚ ਹਨ। ਤੇ ਵੋਟਾਂ ਜਿਹੜੀ ਨੇ ਅੱਜ ਸਵੇਰੇ 7 ਵਜੇ ਤੋਂ ਉਹ ਸ਼ੁਰੂ ਨੇ ਔਰ 6 ਵਜੇ ਤੱਕ, ਜੇ ਮੈਂ ਗਲਤ ਨਾ ਹੋਵਾਂ ਤਾਂ 6 ਵਜੇ ਤੱਕ ਇਹ ਵੋਟਾਂ ਪੈਣਗੀਆਂ। ਪਰ ਹਾਂ, ਜਿਹੜੇ ਵੋਟਰ ਜਿਹੜੇ ਨੇ ਉਸ ਵੋਟ ਪਾਉਣ ਵਾਲੇ ਕੰਪਲੈਕਸ ਦੇ ਵਿੱਚ ਹੋ ਜਾਂਦੇ ਦਾਖਲ 6 ਵਜੇ ਤੋਂ ਪਹਿਲਾਂ, ਤਾਂ ਉਹਨਾਂ ਨੂੰ ਓਨਾ ਚਿਰ ਤੱਕ ਬਾਹਰ ਨਹੀਂ ਆ ਸਕਦੇ ਜਿੰਨਾ ਚਿਰ ਵੋਟ ਆਪਣਾ ਉਹ ਨਹੀਂ ਪਾਉਂਦੇ, ਬੇਸ਼ੱਕ ਉੱਥੇ 7 ਵਜਣ, 8 ਵਜਣ। ਸੋ ਅੱਜ ਦਾ ਦਿਨ ਜਿਹੜਾ ਹੈ ਪੰਜਾਬ ਦੇ ਲੋਕਾਂ ਵਾਸਤੇ ਬੜਾ ਮਹੱਤਵਪੂਰਨ ਦਿਨ ਹੈਗਾ। ਇਹਦੇ ਨਾਲ ਹੀ ਨਾਲ ਅੱਜ ਅਗਰ ਗੱਲ ਕਰੀਏ ਪੰਜਾਬ ਦੀਆਂ ਵੋਟਾਂ ਜਿਹੜੀਆਂ ਅੱਜ ਪੈ ਰਹੀਆਂ ਨੇ, ਜੇਕਰ ਵਿਅਕਤੀਆਂ ਦੀ ਅਸੀਂ ਗੱਲ ਕੀਤੀ ਤਾਂ ਉਹਦੇ ਨਾਲ ਨਾਲ ਹੀ ਜੇਕਰ ਪਾਰਟੀਆਂ ਦੀ ਗੱਲ ਕਰੀ ਤਾਂ ਉਹਨਾਂ ਦਾ ਵਕਾਰ ਵੀ ਜਿਹੜਾ ਮਾਨ ਸਾਹਿਬ ਦਾਅ ਤੇ ਲੱਗਾ ਨਜ਼ਰ ਆਉਂਦਾ ਆ, ਖਾਸ ਤੌਰ ਤੇ Aam Aadmi Party ਦਾ। Aam Aadmi Party ਜਿਸ ਤਰੀਕੇ ਨਾਲ 13-0 ਦੀ ਗੱਲ ਕਹਿ ਚੁੱਕੀ ਹੈ ਕਿ 13 ਦੀਆਂ 13 ਸਾਡੀਆਂ ਸੀਟਾਂ ਨੇ, ਤਾਂ ਸੁਭਾਵਿਕ ਆ ਕਿ ਲੋਕਾਂ ਦਾ ਜਿਹੜਾ ਧਿਆਨ ਆ ਮੁੱਖ ਮੰਤਰੀ Bhagwant Maan ਦੇ ਉੱਤੇ ਟਿਕਿਆ ਰਹੇਗਾ ਇਹਨਾਂ ਬਿਆਨਾਂ ਦੇ ਉੱਤੇ, ਕਿਉਂਕਿ ਅੱਜ ਲੋਕਾਂ ਨੇ ਜੇਕਰ Aam Aadmi Party ਦੇ ਹੱਕ 'ਚ ਫਤਵਾ ਦੇਣਾ ਤਾਂ ਬੀਤੇ 2 ਸਾਲਾਂ ਦੀ ਕਾਰਜਕਾਰੀ ਦੇ ਆਧਾਰ ਤੇ ਫਤਵਾ ਜਿਹੜਾ ਉਹ ਦੇਣਗੇ। ਲੋਕਾਂ ਨੇ 2 ਸਾਲਾਂ ਦੇ ਵਿੱਚ Aam Aadmi Party ਨੇ ਕੀ ਕੀਤਾ, ਉਸ ਆਧਾਰ ਤੇ ਲੋਕਾਂ ਨੇ ਆਪਣੇ ਮਤ ਦਾ ਪ੍ਰਯੋਗ ਜਿਹੜਾ ਕਰਦਾ ਆ। ਤਾਂ ਇਹਦੇ ਵਿੱਚੋਂ 13-0 ਦੀ ਗੱਲ ਬਣਦੀ ਆ ਜਾਂ 0-13 ਹੁੰਦਾ, ਇਹ ਤਾਂ 4 ਜੂਨ ਨੂੰ ਪਤਾ ਲੱਗੇਗਾ। ਪਰ ਵਕਾਰ ਜਿਹੜਾ ਹੈ Aam Aadmi Party ਜਿਹੜੀ ਪੰਜਾਬ 'ਚ ਸੱਤਾਧਾਰੀ ਧਿਰ ਆ, ਉਸ ਦਾ ਵੀ ਦਾਅ ਤੇ ਲੱਗਾ। ਤੇ ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਬਾਦਲ ਜਿਹੜੀ ਆਪਣੀ ਹੋਂਦ ਦੀ ਲੜਾਈ ਲੜ ਰਿਹਾ, ਆਪਣੇ ਆਪ ਨੂੰ ਸਰਵਾਈਵ ਕਰ ਰਿਹਾ, ਤਾਂ ਉਸ ਦਾ ਵੀ ਵਕਾਰ ਜਿਹੜਾ ਉਹ ਦਾਅ 'ਚ ਲੱਗਾ। ਬੇਸ਼ੱਕ ਉਹਨਾਂ ਨੇ ਕਈ ਦਿੱਗਜ ਆਪਣੇ ਆਗੂ ਜਿਹੜੇ ਨੇ, ਜਿਸ ਤਰ੍ਹਾਂ ਬੀਬੀ ਹਰਸਿਮਰਤ ਕੌਰ ਬਾਦਲ, ਦੂਸਰੇ ਪਾਸੇ ਪ੍ਰੇਮ ਸਿੰਘ ਚੰਦੂਮਾਜਰਾ ਜਾਂ ਹੋਰ ਅਜਿਹੇ ਉਮੀਦਵਾਰ ਜਿਹੜੇ ਚੋਣ ਮੈਦਾਨ ਵਿੱਚ ਉਤਾਰੇ ਨੇ, ਔਰ ਖਾਸ ਤੌਰ ਤੇ ਖਡੂਰ ਸਾਹਿਬ ਹਲਕੇ ਦੇ ਵਿੱਚ ਜਿਸ ਤਰੀਕੇ ਨਾਲ ਅੰਮ੍ਰਿਤਪਾਲ ਦੇ ਨੂੰ ਸਮਰਥਨ ਦੇਣ ਦੀ ਬਜਾਏ ਆਪਣਾ ਵਿਰਸਾ ਸਿੰਘ ਵਲਟੋਹਾ ਖੜਾ ਕੀਤਾ ਤੇ ਆਦੇਸ਼ ਪ੍ਰਤਾਪ ਸਿੰਘ ਕੈਰੋਂ ਨੂੰ ਪਾਰਟੀ ਦੇ ਵਿੱਚੋਂ ਬਾਹਰ ਕੱਢ ਦਿੱਤਾ। ਭਾਵ ਸ਼੍ਰੋਮਣੀ ਅਕਾਲੀ ਦਲ ਵੀ ਇਸ ਜੰਗ ਦੇ ਵਿੱਚ ਜਿਹੜਾ ਮਹਾਕੁੰਭ ਹੈ, ਇਹ ਕਰੋ ਤੋਂ ਮਰੋ ਦੀ ਨੀਤੀ ਦੇ ਤਹਿਤ ਜਿਹੜਾ ਕੰਮ ਕਰ ਰਿਹਾ। ਸੋ ਅੱਜ ਦਾ ਦਿਨ ਜਿਹੜਾ ਮਹੱਤਵਪੂਰਨ, ਬਹੁਤ ਮਹੱਤਵਪੂਰਨ ਕਿਹਾ ਜਾ ਸਕਦਾ ਉਮੀਦਵਾਰਾਂ ਵਾਸਤੇ ਵੀ ਤੇ ਪਾਰਟੀਆਂ ਵਾਸਤੇ ਵੀ, ਚਾਹੇ ਉਹ ਕਾਂਗਰਸ ਪਾਰਟੀ ਹੈ, ਭਾਜਪਾ ਦੀ ਵੀ ਗੱਲ ਕਰਦੀ ਹੈ ਭਾਜਪਾ।
ਸਰ, ਬੀਜੇਪੀ ਪਹਿਲੀ ਵਾਰ ਸ਼੍ਰੋਮਣੀ ਅਕਾਲੀ ਦਲ ਤੋਂ ਅਲੱਗ ਹੋ ਕੇ ਲੰਮੇ ਵਕਤ ਤੋਂ ਬਾਅਦ ਇੱਥੇ ਪਹਿਲੀ ਵਾਰ ਲੜਾਈ ਲੜ ਰਹੀ ਹੈ, ਉਹਨਾਂ ਨੂੰ ਕਿਵੇਂ ਦੇਖ ਰਹੇ ਹੋ ਬੀਜੇਪੀ ਪਾਰਟੀ ਨੂੰ?
ਹਾਂ ਬਿਲਕੁਲ, ਇਹ ਭਾਜਪਾ ਵੀ ਆਪਣੇ ਜਿਸ ਤਰ੍ਹਾਂ ਪਹਿਲੇ ਅਕਾਲੀਆਂ ਨਾਲ ਗੱਠਜੋੜ ਕਰਕੇ ਚੋਣਾਂ ਲੜਦੀਆਂ ਰਹੀਆਂ ਨੇ, ਪਰ ਇਸ ਸਮੇਂ ਭਾਜਪਾ ਪੰਜਾਬ ਦੇ ਵਿੱਚ ਇਕੱਲੇ ਤੌਰ ਤੇ ਚੋਣਾਂ ਲੜ ਰਹੀ ਆ। ਇਸ ਵੇਲੇ ਭਾਜਪਾ ਦੀ ਵੀ ਇਸ ਲੜਾਈ ਦਾ ਮੰਤਵ ਆਪਣੀ ਹੋਂਦ ਨੂੰ ਪੰਜਾਬ ਦੇ ਵਿੱਚ ਸਥਾਪਿਤ ਕਰਨਾ। ਪੰਜਾਬ ਦੇ ਵਿੱਚ ਉਸ ਨੂੰ ਜਿੱਤ ਜਾਂ ਹਾਰ ਦਾ ਕੋਈ ਮਤਲਬ ਨਹੀਂ ਹੈ ਕਿ ਉਹਨਾਂ ਦੀ ਜਿੱਤ ਹੁੰਦੀ ਆ ਹਾਰ ਹੁੰਦੀ ਆ, ਕੇਵਲ ਤੇ ਕੇਵਲ ਉਹਨਾਂ ਦਾ ਮਤਲਬ ਇਹ ਆ ਕਿ ਵੋਟ ਪ੍ਰਤੀਸ਼ਤ ਜਿਹੜਾ ਉਹ ਕਿੰਨਾ ਅਸੀਂ ਵਾਧਾ ਲੈ ਸਕਦੇ ਜਾਂ ਕਿੰਨਾ ਨਹੀਂ ਕਰਨਾ, ਇਹ ਕਿੰਨਾ ਪ੍ਰਾਪਤ ਕਰਾਂਗੇ ਪਿਛਲੀਆਂ ਚੋਣਾਂ ਦੇ ਮੁਕਾਬਲੇ, ਆਪਣੀ ਹੋਂਦ ਨੂੰ ਸਥਾਪਿਤ ਕਰਨ ਦੇ ਚੱਕਰ ਵਿੱਚ ਹੈਗਾ। ਔਰ ਦੂਸਰੇ ਪਾਸੇ ਅਗਰ ਕਾਂਗਰਸ ਦੀ ਗੱਲ ਕਰੀਏ ਤਾਂ ਕਾਂਗਰਸ ਪਾਰਟੀ ਦੀ ਜਿਹੜੀ ਸਥਿਤੀ ਆ, ਜੇਕਰ ਮੌਜੂਦਾ ਸਮੇਂ ਪਿਛਲੇ ਸਮੇਂ ਦੇ ਵਿੱਚ ਵੇਖੀਏ ਤਾਂ ਉਹ ਠੀਕ ਠਾਕ ਰਹੀ ਆ। ਹਾਂ, ਜੇਕਰ ਅੰਦਰੂਨੀ ਪੱਧਰ ਤੇ ਕੋਈ ਅੰਦਰੋਂ ਧੜੇਬਾਜ਼ੀ ਜਾਂ ਅਸੀਂ ਕਹਿ ਸਕਦੇ ਕਿ ਜਿਸ ਤਰੀਕੇ ਨਾਲ ਕਾਂਗਰਸ ਦਾ ਇਤਿਹਾਸ ਹੈ ਕਿ ਧੜੇਬਾਜ਼ੀ ਕਾਂਗਰਸ ਨੂੰ ਮਾਰ ਦਿੰਦੀ ਹੈ, ਜੇਕਰ ਇਹੋ ਜਿਹੀ ਧੜੇਬਾਜ਼ੀ ਅੱਜ ਦੇ ਦਿਨ ਨਾ ਦਿਖਾਈ ਦਿੱਤੀ, ਜੇ ਵਾਕਿਆ ਹੀ ਕਾਂਗਰਸ ਦਾ ਵਰਕਰ ਜਾਂ ਕਾਂਗਰਸ ਦੇ ਵਿਧਾਇਕ ਆਪਣੇ ਉਮੀਦਵਾਰਾਂ ਨਾਲ ਬਿਲਕੁਲ ਇਮਾਨਦਾਰੀ ਨਾਲ ਚੱਲਦੇ ਆ, ਤਾਂ ਫਿਰ ਸ਼ਾਇਦ ਕਾਂਗਰਸ ਪਾਰਟੀ ਜਿਹੜੀ ਹੈ ਦੂਜੀਆਂ ਪਾਰਟੀਆਂ ਦੇ ਮੁਕਾਬਲੇ ਪੰਜਾਬ ਦੇ ਵਿੱਚ ਚੰਗਾ ਪ੍ਰਦਰਸ਼ਨ ਜਿਹੜਾ ਉਹ ਕਰ ਸਕਦੀ ਹੈ। ਖੈਰ ਇਹ ਤਾਂ 4 ਜੂਨ ਨੂੰ ਪਤਾ ਲੱਗੇਗਾ ਕਿਹਦਾ ਪ੍ਰਦਰਸ਼ਨ ਕਿਹੜਾ ਮਾੜਾ ਕਿਹਦਾ ਚੰਗਾ, ਪਰ ਅੱਜ ਦਾ ਦਿਨ ਜਿਹੜਾ ਆ ਉਹ ਬੜਾ ਮਹੱਤਵਪੂਰਨ ਦਿਨ ਆ। ਅਸੀਂ ਆਪਣੇ ਅਦਾਰੇ ਵੱਲੋਂ, ਚੈਨਲ ਲੋਕਨਾਥ ਵੱਲੋਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਇੱਕ ਮਜ਼ਬੂਤ ਲੋਕਤੰਤਰ ਵਾਸਤੇ, ਇੱਕ ਮਜ਼ਬੂਤ ਸਰਕਾਰ ਵਾਸਤੇ ਵੱਧ ਤੋਂ ਵੱਧ ਆਪਣੀ ਵੋਟ ਦਾ ਪ੍ਰਯੋਗ ਕਰੋ। ਬੇਸ਼ੱਕ ਕਿਸੇ ਵੀ ਪਾਰਟੀ ਨੂੰ ਵੋਟ ਜਿਹੜੀ ਆ ਪਾਓ, ਪਰ ਪਾਉਣਾ ਜ਼ਰੂਰ ਜਾਓ। ਗਰਮੀ ਨੂੰ ਨਜ਼ਰਅੰਦਾਜ਼ ਕਰਦੇ ਆਪਣੇ ਹੱਕ ਦਾ ਜਿਹੜਾ ਮਤਦਾਨ ਦਾ ਪਰ ਜਿਹੜਾ ਅਧਿਕਾਰ ਦੀ ਵਰਤੋਂ ਜਿਹੜੀ ਹੈ ਉਹ ਹਰ ਪੰਜਾਬੀ ਨੂੰ ਕਰਨਾ ਉਸ ਦਾ ਮੁੱਢਲਾ ਫਰਜ਼ ਆ। ਅਸੀਂ ਅਪੀਲ ਕਰਦੇ ਹਾਂ ਕਿ ਇਸ ਗਰਮੀ ਦੀ ਬੇਹੱਦ ਗਰਮੀ ਜਦੋਂ ਪੈ ਰਹੀ ਹੈ, ਇਹਦੇ ਬਾਵਜੂਦ ਤੁਸੀਂ ਘਰਾਂ ਤੋਂ ਬਾਹਰ ਨਿਕਲੋ ਤੇ ਆਪਣੇ ਹੱਕ ਦਾ ਜਿਹੜਾ ਅਧਿਕਾਰ ਦੀ ਵਰਤੋਂ ਜਿਹੜੀ ਕਰਕੇ ਇੱਕ ਦੇਸ਼ ਦੇ ਵਿੱਚ ਮਜ਼ਬੂਤ ਤੇ ਸਥਿਰ ਸਰਕਾਰ ਬਣਾਓ। ਜੀ।
ਜੀ ਬਿਲਕੁਲ ਸਰ, ਤੁਸੀਂ ਗੱਲ ਕੀਤੀ ਸੀ Aam Aadmi Party ਦੀ, ਜਿੱਥੋਂ ਪਾਰਟੀ ਦੀ ਗੱਲ ਕਰ ਰਹੇ ਸੀ, 13-0 ਦੀ ਗੱਲ ਕਰ ਰਹੇ ਨੇ। Bhagwant Maan 2 ਸਾਲ 2.5 ਸਾਲ ਦੇ ਕਾਰਜਕਾਲ ਦੇ ਅਨੁਸਾਰ ਲੋਕਾਂ ਤੋਂ ਵੋਟ ਮੰਗਦੇ ਨਜ਼ਰ ਆਏ ਨੇ। ਲੇਕਿਨ ਜਿੱਥੇ ਇੱਕ ਪਾਸੇ Bhagwant Maan ਜੀ ਆਪਣੇ 2 ਸਾਲ ਦੇ ਕਾਰਜਕਾਲ ਦੀ ਗੱਲ ਕਰਦੇ ਨੇ, ਲੋਕਾਂ ਦੇ ਵਿੱਚ ਜਾਂਦੇ ਨੇ, 13-0 ਦੀ ਗੱਲ ਕਰ ਰਹੇ ਨੇ, ਉੱਥੇ ਹੀ ਉਹਨਾਂ ਦੇ mla ਕੁੰਵਰ ਵਿਜੇ ਪ੍ਰਤਾਪ ਚੋਣਾਂ ਤੋਂ ਐਨ ਪਹਿਲਾਂ ਇੱਕ ਵੱਡਾ ਧਮਾਕਾ ਕਰਦੇ ਹੋਏ Bhagwant Maan ਦੇ ਉੱਪਰ ਸਿੱਧਾ ਹਮਲਾ ਕਰਦੇ ਨੇ ਅਤੇ ਉਹਨਾਂ ਦਾ ਅਸਤੀਫਾ ਮੰਗ ਲੈਂਦੇ ਨੇ। ਇੱਕ ਪਾਸੇ 13-0 ਦੀ ਗੱਲ ਤੇ ਦੂਜੇ ਪਾਸੇ ਕਾਰਜਸ਼ੈਲੀ ਨੂੰ ਲੈ ਕੇ ਆਪਣੇ ਹੀ ਪਾਰਟੀ ਦੇ ਐਮਐਲਏ ਦੇ ਵੱਲੋਂ Bhagwant Maan ਤੋਂ ਅਸਤੀਫਾ ਮੰਗ ਲੈਣਾ, ਕੀ ਮਾਮਲਾ ਕੀ ਹੈ ਪੂਰਾ? ਹੁਣ ਕਿਸ ਮਾਮਲੇ ਦੇ ਉੱਪਰ mla ਕੁੰਵਰ ਵਿਜੇ ਪ੍ਰਤਾਪ ਦੇ ਵੱਲੋਂ Bhagwant Maan ਦਾ ਅਸਤੀਫਾ ਮੰਗਿਆ ਗਿਆ, ਮਾਮਲਾ ਕੀ ਹੈ ਪੂਰਾ?
ਮਾਨ ਸਾਹਿਬ, ਆਪਣੇ ਆਪ ਦੇ ਵਿੱਚ ਇਹ ਬੜੀ ਮਹੱਤਵਪੂਰਨ ਘਟਨਾ ਹੈ ਕਿ ਜਦੋਂ ਪੰਜਾਬ ਦੇ ਵਿੱਚ, ਮਾਫ ਕਰਨਾ, ਜਦੋਂ ਪੰਜਾਬ ਦੇ ਵਿੱਚ ਅੱਜ ਚੋਣਾਂ ਪੈ ਰਹੀਆਂ ਨੇ, ਵੋਟਾਂ ਪੈ ਰਹੀਆਂ ਨੇ, ਤੇ ਵੋਟਾਂ ਪੈਣ ਤੋਂ ਠੀਕ ਇੱਕ ਦਿਨ ਪਹਿਲਾਂ ਕੁੰਵਰ ਵਿਜੇ ਪ੍ਰਤਾਪ ਸਿੰਘ ਬਕਾਇਦਾ ਤੌਰ ਤੇ ਸਾਹਮਣੇ ਆਉਂਦੇ ਆ ਤੇ ਪੰਜਾਬ ਦੇ ਮੁੱਖ ਮੰਤਰੀ Bhagwant Maan ਪਾਸੋਂ ਨੈਤਿਕਤਾ ਦੇ ਆਧਾਰ ਤੇ ਅਸਤੀਫੇ ਦੀ ਮੰਗ ਕਰਦੇ। ਹੁਣ ਨੈਤਿਕਤਾ ਦਾ ਜਿਹੜਾ ਅਸਤੀਫਾ ਮੰਗਿਆ ਗਿਆ ਕੁੰਵਰ ਵਿਜੇ ਪ੍ਰਤਾਪ ਸਿੰਘ ਵੱਲੋਂ, ਬੜਾ ਮਹੱਤਵਪੂਰਨ ਮੁੱਦਾ ਹੈ, ਜਿਹਦੇ ਸੰਬੰਧੀ ਅਸੀਂ ਰਾਤ ਦੇ ਪ੍ਰੋਗਰਾਮ 'ਚ ਚਰਚਾ ਜਿਹੜੀ ਆ ਉਹ ਕੀਤੀ ਹੈ। ਤਾਂ ਹੁਣ ਜਦੋਂ ਕੁੰਵਰ ਵਿਜੇ ਪ੍ਰਤਾਪ ਸਿੰਘ ਹੁਣੀ ਅਸਤੀਫਾ ਮੰਗ ਲੈਂਦੇ ਆ, ਖਾਸ ਤੌਰ ਤੇ ਮੁੱਖ ਮੰਤਰੀ ਕੋਲ, ਤਾਂ ਇਹ ਗੱਲ ਚਰਚਾ ਦਾ ਵਿਸ਼ਾ ਜ਼ਰੂਰ ਬਣਦੀ ਕਿ ਸਥਿਤੀ ਉਹ ਹੈ ਕਿ ਕੁੰਵਰ ਵਿਜੇ ਪ੍ਰਤਾਪ ਸਿੰਘ ਬਰਗਾੜੀ, ਕੋਟਕਪੂਰਾ, ਬਹਿਬਲ ਕਲਾਂ ਉਹ ਮੁੱਦੇ ਨੇ ਕਿ ਜਿਨ੍ਹਾਂ ਨਾਲ ਉਹ ਅਸੀਂ ਕਹਿ ਸਕਦੇ ਕਿ ਭਾਵੁਕ ਪੱਧਰ ਤੇ ਜੁੜੇ ਆ ਤੇ ਜਿਨ੍ਹਾਂ ਨੇ ਇੱਕ ਬਰੀਕੀ ਤੋਂ ਪੂਰਨ ਤੌਰ ਤੇ ਇਸ ਸਾਰੇ ਮਸਲੇ ਦੀ ਜਿਹੜੀ ਜਾਂਚ ਕੀਤੀ। 2000 ਕੈਪਟਨ ਅਮਰਿੰਦਰ ਸਿੰਘ ਦੇ ਸਮੇਂ 2000 ਜਦੋਂ ਕੈਪਟਨ ਅਮਰਿੰਦਰ ਦੀ ਸਰਕਾਰ ਬਣਦੀ ਹੈ ਤਾਂ ਕੁੰਵਰ ਵਿਜੇ ਪ੍ਰਤਾਪ ਸਿੰਘ ਉਹਨਾਂ ਦੀ ਰਿਪੋਰਟ ਜਿਹੜੀ ਹੈ ਹਾਈ ਕੋਰਟ ਵੱਲੋਂ ਨਕਾਰ ਦਿੱਤੀ ਜਾਂਦੀ ਹੈ। ਤਾਂ ਕੁੰਵਰ ਵਿਜੇ ਪ੍ਰਤਾਪ ਸਿੰਘ ਉਸ ਸਮੇਂ ਪੂਰਨ ਤੌਰ ਤੇ ਇਸ ਸਿਆਸਤ ਤੋਂ, ਮਾਫ ਕਰਦਾ, ਇਸ ਨੌਕਰੀ ਤੋਂ ਰਿਜ਼ਾਈਨ ਦੇ ਕੇ ਘਰ ਬੈਠ ਜਾਂਦੇ ਕਿ ਹਾਂ ਭਈ ਜੇਕਰ ਉਹਨਾਂ ਦੀ ਰਿਪੋਰਟ ਹੀ ਹਾਈ ਕੋਰਟ ਦੇ ਵਿੱਚ ਸਰਕਾਰ ਵੱਲੋਂ ਬਚਾਈ ਨਹੀਂ ਗਈ ਤਾਂ ਉਹਨਾਂ ਨੇ ਫਿਰ ਨੌਕਰੀ ਕਰਕੇ ਵੀ ਕੀ ਕਰਦਾ। ਉਹ ਰਿਪੋਰਟ ਜਿਹੜੀ ਉਹਨਾਂ ਨੇ ਪੂਰਨ ਤੌਰ ਤੇ ਬੜੀ ਇਮਾਨਦਾਰੀ ਨਾਲ ਜਿਹੜੀ ਉਸ ਦੀ ਜਾਂਚ ਕੀਤੀ ਹੁੰਦੀ ਹੈ। ਫਿਰ ਐਨ ਉਸ ਸਮੇਂ Aam Aadmi Party ਦਾ ਪੰਜਾਬ 'ਚ ਉਭਾਰ ਹੋ ਰਿਹਾ ਹੁੰਦਾ ਤੇ ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ ਉਹ ਵਰਤਦੇ ਆ ਤੇ ਅਰਵਿੰਦ ਕੇਜਰੀਵਾਲ ਵਰਗਾ ਬੰਦਾ ਖੁਦ ਕੁੰਵਰ ਵਿਜੇ ਪ੍ਰਤਾਪ ਸਿੰਘ ਦੇ ਘਰ ਜਾ ਕੇ ਉਹਨਾਂ ਨੂੰ ਪਾਰਟੀ ਜੁਆਇਨ ਕਰਾਉਂਦਾ ਤੇ ਉਹਨਾਂ ਨੂੰ ਲੈ ਕੇ ਇਹ ਵਾਅਦਾ ਕਰਦਾ ਕਿ ਹਾਂ ਭਈ ਜਦੋਂ ਸਾਡੀ ਸਰਕਾਰ ਪੰਜਾਬ 'ਚ ਬਣ ਗਈ ਤੇ 24 ਘੰਟਿਆਂ ਦੇ ਵਿੱਚ ਵਿੱਚ ਅਸੀਂ ਇਨਸਾਫ ਜਿਹੜਾ ਉਹ ਦੇਵਾਂਗੇ। ਤੇ ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ 2022 ਦੀਆਂ ਚੋਣਾਂ 'ਚ Aam Aadmi Party as a poster boy ਬਣਾ ਕੇ ਆਪਣੀ ਹਰ ਚੋਣ ਮੁਹਿੰਮ, ਚੋਣ ਆਗਾਜ਼ ਦੇ ਉੱਤੇ ਵਰਤਦੀ ਆ ਤੇ ਇਹ ਗੱਲ ਕਹਿੰਦੇ ਕਿ ਆਹ ਬੰਦਾ ਆ ਜਿਸ ਨੇ ਸਾਰੇ ਮਸਲੇ ਦੀ ਜਾਂਚ ਕੀਤੀ, ਇੱਕ ਵਾਰੀ ਸਰਕਾਰ ਬਣ ਲੈਣ ਦਿਓ, ਅਸੀਂ ਇਨਸਾਫ ਤੁਹਾਨੂੰ 24 ਘੰਟਿਆਂ 'ਚ ਦੇਵਾਂਗੇ। ਤਾਂ ਜਦੋਂ ਸਰਕਾਰ ਬਣ ਜਾਂਦੀ ਹੈ ਤੇ ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ ਵਰਤ ਕੇ Aam Aadmi Party ਬਿਲਕੁਲ ਦਰਕਨਾਰ ਕਰ ਦਿੰਦੀ, ਹਾਸ਼ੀਏ ਤੋਂ ਬਾਹਰ ਕਰ ਦਿੰਦੀ। ਪਰ ਕੁੰਵਰ ਵਿਜੇ ਪ੍ਰਤਾਪ ਸਿੰਘ ਆਪਣੀ ਜੰਗ ਜਾਰੀ ਰੱਖਦੇ ਆ, ਇਨਸਾਫ ਦੀ ਗੱਲ ਕਰਦੇ ਆ ਕਿ ਹਾਂ ਭਈ ਇਨਸਾਫ ਜਿਹੜਾ ਮਿਲਣਾ, ਜਿਹੜਾ ਮੇਰੇ ਨਾਲ ਵਾਅਦਾ ਕੀਤਾ ਉਹ ਗੱਲ ਕਰੋ। ਪਰ Bhagwant Maan ਦੀ ਸਰਕਾਰ ਇਨਸਾਫ ਤਾਂ ਕੀ ਦੇਣਾ, ਉਸ ਮੁੱਦੇ ਨੂੰ ਠੰਡੇ ਬਸਤੇ ਵਿੱਚ ਪਾਉਣ ਦੀ ਕੋਸ਼ਿਸ਼ ਕਰਦੀ ਹੈ ਤੇ ਹੌਲੀ ਹੌਲੀ ਇਹ ਜਿਹੜਾ ਮਸਲਾ ਹੈ ਇਹੋ ਜਿਹਾ ਨਜ਼ਰ ਅੰਦਾਜ਼ ਕਰ ਦਿੱਤਾ ਜਾਂਦਾ ਕਿ ਜਿਹੜੇ ਦੋਸ਼ੀ ਨੇ ਉਹ ਵੱਡੀਆਂ ਵੱਡੀਆਂ ਰਾਹਤਾਂ ਜਿਹੜੀਆਂ ਲੈਣ ਵਿੱਚ ਸਫਲ ਹੋ ਜਾਂਦੇ।
ਤਾਂ ਹੁਣ ਤਾਜ਼ਾ ਮਸਲਾ ਕੀ ਹੈ? ਤਾਜ਼ਾ ਮਸਲਾ ਇਹ ਹੈ ਕਿ ਚਰਨਜੀਤ ਸਿੰਘ ਸ਼ਰਮਾ ਜਿਹੜਾ ਐਸਐਸਪੀ, ਤਤਕਾਲੀ ਐਸਐਸਪੀ, ਉਹ ਹਾਈ ਕੋਰਟ 'ਚ ਇੱਕ ਪਟੀਸ਼ਨ ਦਾਇਰ ਕਰਦਾ ਕਿ ਹਾਂ ਭਈ ਵੇਖੋ, ਮੇਰੀ ਜਾਨ ਨੂੰ ਉੱਥੇ ਖਤਰਾ ਫਰੀਦਕੋਟ ਅਦਾਲਤ ਵਿੱਚ ਜਿੱਥੇ ਇਹ ਟ੍ਰਾਇਲ ਚੱਲਦਾ ਪਿਆ, ਤਾਂ ਇਸ ਕੇਸ ਨੂੰ ਜਿਹੜਾ ਚੰਡੀਗੜ੍ਹ ਦੀ ਜ਼ਿਲ੍ਹਾ ਅਦਾਲਤ ਵਿੱਚ ਟ੍ਰਾਂਸਫਰ ਕਰ ਦਿੱਤਾ ਜਾਵੇ। ਹੁਣ ਚੰਡੀਗੜ੍ਹ ਦੀ ਜ਼ਿਲ੍ਹਾ ਅਦਾਲਤ 'ਚ ਜਦੋਂ ਟ੍ਰਾਂਸਫਰ ਕੀਤਾ ਜਾਂਦਾ, ਹਾਈ ਕੋਰਟ ਪਟੀਸ਼ਨ, ਮਾਫ ਕਰਦਾ, ਜਦੋਂ ਹਾਈ ਕੋਰਟ ਦੇ ਵਿੱਚ ਇਹ ਪਟੀਸ਼ਨ ਸੁਣਵਾਈ ਹੁੰਦੀ ਹੈ ਤਾਂ ਹਾਈ ਕੋਰਟ ਫੈਸਲਾ ਕਰ ਦਿੰਦੀ ਕਿ ਹਾਂ ਭਈ ਇਹ ਜਿਹੜਾ ਕੇਸ ਆ ਹੁਣ ਫਰੀਦਕੋਟ ਦੀ ਬਜਾਏ ਬਹਿਬਲ ਕਲਾਂ ਗੋਲੀकांड ਦਾ ਮੁੱਦਾ ਜਿਹੜਾ ਜਿਹਦੇ 'ਚ ਚਰਨਜੀਤ ਸਿੰਘ ਸ਼ਰਮਾ ਇਨਵੋਲਵ ਹੈਗਾ, ਇਸ ਦੀ ਜਿਹੜੀ ਸੁਣਵਾਈ ਆ ਹੁਣ ਜ਼ਿਲ੍ਹਾ ਕੋਰਟ ਚੰਡੀਗੜ੍ਹ 'ਚ ਹੋਵੇਗੀ। ਹੁਣ ਅਜਿਹੀ ਸਥਿਤੀ ਦੇ ਵਿੱਚ ਕੁੰਵਰ ਵਿਜੇ ਪ੍ਰਤਾਪ ਸਿੰਘ ਹੁਣੀ ਸਾਹਮਣੇ ਆਉਂਦੇ, ਕਹਿੰਦੇ ਕਿ ਇਸ ਦੇ ਨਾਲ ਕੇਸ ਜਿਹੜਾ ਕਮਜ਼ੋਰ ਹੋ ਗਿਆ, ਕਿਉਂਕਿ ਕਈ ਗਵਾਹ ਚੰਡੀਗੜ੍ਹ ਜਾਣ ਤੋਂ ਅਸਮਰੱਥ ਨੇ, ਕਈ ਗਵਾਹ ਜਾਣਗੇ ਨਹੀਂ, ਕਈ ਗਵਾਹ ਸਰਕਾਰ ਦੇ ਨਜ਼ਰੀਏ ਕਰਕੇ ਦੇਸ਼ ਹੀ ਕਹਿੰਦੇ ਛੱਡ ਚੁੱਕੇ ਆ, ਤਾਂ ਕਈਆਂ ਗਵਾਹਾਂ ਨੂੰ ਮੁਕਰਾਉਣ ਦਾ ਜਿਹੜਾ ਯਤਨ ਕੀਤਾ ਜਾਊਗਾ, ਕਿਉਂਕਿ ਫਰੀਦਕੋਟ ਦੀ ਅਦਾਲਤ ਦਾ ਕੇਸ ਹੋਰ ਆ, ਹੋਰ ਤਰੀਕੇ ਦੀ ਸਥਿਤੀ ਹੈ, ਚੰਡੀਗੜ੍ਹ ਦੀ ਹੋਰ ਆ। ਕਿਹੜਾ ਬੰਦਾ ਫਰੀਦਕੋਟ ਤੋਂ ਚੰਡੀਗੜ੍ਹ ਆਪਣਾ ਕਿਰਾਇਆ ਖਰਚ ਕੇ ਜਾਊਗਾ? ਤਾਂ ਕਹਿੰਦੇ ਇਸ ਦਾ ਸਾਫ਼ ਮੰਤਵ ਇਹ ਆ ਕਿ ਦੋਸ਼ੀਆਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਬਚਾਇਆ ਜਾਵੇ। ਹਾਲਾਂਕਿ ਇਹ ਕਿਰਿਆ ਜਿਹੜੀ ਹੈ ਕਾਨੂੰਨੀ ਪ੍ਰਕਿਰਿਆ ਹੈਗੀ ਹੈ, ਪਰ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਸਵਾਲ ਕੀ ਉਠਾਇਆ ਕਿ ਜਿਹੜੀ ਪੰਜਾਬ ਦੀ ਲੀਗਲ ਟੀਮ ਹੈ, ਐਡਵੋਕੇਟ ਜਨਰਲ ਦਾ ਜਿਹੜਾ ਦਫ਼ਤਰ ਹੈ, ਠੀਕ ਤਰੀਕੇ ਨਾਲ ਆਪਣੀ ਜ਼ਿੰਮੇਵਾਰੀ ਨਿਭਾ ਨਹੀਂ ਸਕਿਆ, ਕਿਉਂਕਿ ਦੋਸ਼ੀਆਂ ਦੇ ਜਿਹੜੇ ਵਕੀਲ ਨੇ ਉਹ ਹੁਣ ਸਰਕਾਰੀ ਵਕੀਲ ਬਣ ਚੁੱਕੇ ਆ, ਔਰ ਦੂਜੇ ਪਾਸੇ ਜਿਹੜੇ ਵਕੀਲ ਨੇ ਜਿਹੜੇ ਸਰਕਾਰ ਦੀ ਜਿਨ੍ਹਾਂ ਨੇ ਗੱਲ ਕਰਨੀ ਸੀ ਉਹ ਠੀਕ ਤਰੀਕੇ ਨਾਲ ਗੱਲ ਹੀ ਨਹੀਂ ਉੱਥੇ ਕਰ ਪਾਈ, ਜਿਸ ਕਰਕੇ ਚਾਹੇ ਚਰਨਜੀਤ ਸਿੰਘ ਸ਼ਰਮਾ ਹੋਵੇ, ਚਾਹੇ ਪਰਮਰਾਜ ਸਿੰਘ ਉਮਰਾਨੰਗਲ ਹੋਵੇ, ਚਾਹੇ ਸੁਮੇਧ ਸਿੰਘ ਸੈਣੀ ਹੋਵੇ, ਉਹ ਵੱਡੀਆਂ ਵੱਡੀਆਂ ਰਾਹਤਾਂ ਪੰਜਾਬ ਸਰਕਾਰ ਦੀ ਨਲਾਇਕੀ ਕਰਕੇ ਪਹਿਲਾਂ ਹੀ ਲੈ ਚੁੱਕੇ ਨੇ। ਤਾਂ ਇਹ ਸਭ ਦੀ ਜ਼ਿੰਮੇਵਾਰੀ ਕਿਹਦੀ ਬਣਦੀ ਹੈ? ਕਿਉਂਕਿ ਗ੍ਰਹਿ ਵਿਭਾਗ ਜਿਹੜਾ ਮੁੱਖ ਮੰਤਰੀ ਸਾਹਿਬ ਕੋਲ ਆ, ਤਾਂ ਕੁਦਰਤੀ ਤੌਰ ਤੇ ਫਿਰ ਜੇਕਰ ਗ੍ਰਹਿ ਵਿਭਾਗ ਦੇ ਮੁਖੀ ਮੁੱਖ ਮੰਤਰੀ Bhagwant Maan ਨੇ ਤਾਂ ਜ਼ਿੰਮੇਵਾਰੀ ਉਹਨਾਂ ਦੀ ਬਣਦੀ ਹੈ। ਇਸ ਆਧਾਰ ਤੇ ਉਹਨਾਂ ਦੀ ਨੈਤਿਕਤਾ ਦੇ ਆਧਾਰ ਤੇ ਉਹਨਾਂ ਨੇ ਅਸਤੀਫਾ ਜਿਹੜਾ ਮੁੱਖ ਮੰਤਰੀ ਸਾਹਿਬ ਕੋਲ ਮੰਗ ਲਿਆ ਕਿ ਹਾਂ ਵੀ ਤੁਹਾਨੂੰ ਅਸਤੀਫਾ ਦਿਓ, ਸਾਈਡ ਤੇ ਹੋ ਜਾਓ, ਕਿਉਂਕਿ ਜੇਕਰ ਤੁਸੀਂ ਆਪਣੀ ਜ਼ਿੰਮੇਵਾਰੀ, ਤੁਹਾਡੀ ਟੀਮ ਜਿਹੜੀ ਹੈ ਠੀਕ ਤਰੀਕੇ ਨਾਲ ਜ਼ਿੰਮੇਵਾਰੀ ਨਹੀਂ ਨਿਭਾ ਸਕੀ, ਤੇ ਫਿਰ ਇਸ ਕੁਰਸੀ ਤੇ ਬਹਿਣ ਦਾ ਕੀ ਫਾਇਦਾ। ਉਹਨਾਂ ਨੇ ਬੜੀਆਂ ਵੱਡੇ ਪ੍ਰਸ਼ਨ ਜਿਹੜੇ ਨੇ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਉਠਾਏ ਨੇ। ਉਹਨਾਂ ਨੇ ਕਿਹਾ ਕਿ ਜਿਹੜੀ ਸਿੱਟ ਜਿਹੜੀ ਆ ਮੁੱਖ ਮੰਤਰੀ ਸਾਹਿਬ ਨੇ ਬਣਾਈ ਸੀ, ਉਹ ਸਿੱਟ ਇਹੋ ਜਿਹੀ ਆ ਕਿ ਉਹ ਟਰਾਇਲ ਹੀ ਨਹੀਂ ਸ਼ੁਰੂ ਕਰਾ ਸਕੀ। ਤੇ ਦੂਜੇ ਪਾਸੇ ਜਿਹੜੀ ਸਿੱਟ ਨੇ ਇੱਕ ਦੂਜੀ ਸਿੱਟ ਨੇ ਜਿਹੜੀ ਰਿਪੋਰਟ ਪੇਸ਼ ਕੀਤੀ, ਉਹ ਰਿਪੋਰਟ ਇਹੋ ਜਿਹੀ ਕਿ ਉਸ ਰਿਪੋਰਟ ਦੇ ਆਧਾਰ ਤੇ ਜਿਹੜੇ ਦੋਸ਼ੀ ਨੇ ਪਹਿਲੀ ਤਰੀਕ ਦੇ ਕਹਿੰਦੇ ਜ਼ਮਾਨਤ ਲੈਣ ਵਿੱਚ ਸਫਲ ਹੋ ਗਏ, ਖਾਸ ਤੌਰ ਤੇ ਕੋਟਕਪੂਰਾ ਗੋਲੀकांਡ ਮਸਲੇ ਵਿੱਚ ਜਿਹੜੀ ਸਿੱਟ ਨੇ ਰਿਪੋਰਟ ਚਾਕ ਪੇਸ਼ ਕੀਤੀ। ਤਾਂ ਅਜਿਹੀ ਸਥਿਤੀ ਦੇ ਵਿੱਚ ਕਿ ਮੁੱਖ ਮੰਤਰੀ ਸਾਹਿਬ ਜਿਨ੍ਹਾਂ ਨੇ ਇਹ ਵਾਅਦਾ ਕੀਤਾ ਸੀ, Aam Aadmi Party ਜਿਨ੍ਹਾਂ ਨੇ ਇਹ ਵਾਅਦਾ ਕੀਤਾ ਸੀ ਕਿ ਅਸੀਂ 24 ਘੰਟਿਆਂ 'ਚ ਇਨਸਾਫ ਜਿਹੜਾ ਲੈ ਕੇ ਦੇਵਾਂਗੇ, ਜੇਕਰ ਅਜਿਹੇ ਮਾਹੌਲ ਦੇ ਵਿੱਚ ਜਿਹੜੇ ਕਥਿਤ ਦੋਸ਼ੀ ਨੇ ਉਹ ਇੰਨੀਆਂ ਵੱਡੀਆਂ ਰਾਹਤਾਂ ਲੈਣ ਵਿੱਚ ਸਫਲ ਹੋ ਜਾਂਦੇ ਆ, ਤਾਂ ਫਿਰ ਇਨਸਾਫ ਜਿਹੜਾ ਉਹ ਕਿੱਥੋਂ ਮਿਲਣਾ? ਉਹਨਾਂ ਨੇ ਇਹ ਵੀ ਗੱਲ ਕੀਤੀ ਆ ਕਿ ਜਿਹੜੇ ਪੀੜਤ ਧਿਰਾਂ ਦੇ ਵਿਅਕਤੀ ਨੇ ਉਹ ਵੀ ਆਪਣੇ ਆਪ ਦੇ ਵਿੱਚ ਕਈ ਮੁੱਕਰ ਚੁੱਕੇ ਆ ਜਾਂ ਕਿਸੇ ਪਾਸੇ ਸਮਝੌਤੇ ਕਰ ਚੁੱਕੇ ਆ। ਕਹਿੰਦੇ ਮੈਂ ਤਾਂ ਪਹਿਲੇ ਦਿਨ ਤੋਂ ਹੀ ਇਹ ਰੌਲਾ ਪਾਉਂਦਾ ਰਿਹਾ ਜੀ ਭਈ ਇਨਸਾਫ ਜਿਹੜਾ ਉਹ ਨਹੀਂ ਜੇ ਮਿਲਣਾ। ਤੇ ਕਹਿੰਦੇ ਹੁਣ ਤਾਂ ਇਹ ਸਾਰਾ ਕੁਝ ਜੱਗ ਜ਼ਾਹਰ ਹੋ ਗਿਆ ਕਿ ਜਿਸ ਤਰੀਕੇ ਦੀ ਪੰਜਾਬ ਸਰਕਾਰ ਦੀ ਇਹਦੇ ਸੰਬੰਧੀ ਨੀਤੀ ਹੈ ਜਾਂ ਇਹਦੇ ਸੰਬੰਧੀ ਜੋ ਸੋਚ ਆ ਇਸ ਕੇਸ ਦੇ ਸੰਬੰਧੀ, ਇਹਦੇ ਨਾਲ ਤਾਂ ਕਹਿੰਦੇ ਕਲੀਅਰ ਹੈ ਕਿ ਮੁੱਖ ਮੰਤਰੀ ਸਾਹਿਬ ਸਾਫ਼ ਲਿਖ ਕੇ ਦੇ ਦੇਣ ਕਿ ਹਾਂ ਵੀ ਮੈਂ ਕੁਝ ਨਹੀਂ ਜੇ ਕਰਦਾ, ਇਹ ਕੇਸ ਇੱਥੇ ਦਾ ਇੱਥੇ। ਕਹਿੰਦੇ ਤਾਂ ਜੋ ਮੈਂ ਪ੍ਰਸ਼ਨ ਹੀ ਨਾ ਪੁੱਛਿਆ। ਕਹਿੰਦੇ ਹਾਲਾਂਕਿ ਮੈਂ ਪੰਜਾਬ ਸਰਕਾਰ ਦੀ ਇਸ ਕਹਿ ਸਕਦੇ ਕਿ ਨਲਾਇਕੀ ਦੇ ਖਿਲਾਫ ਆਪ ਖੁਦ ਕਾਲਾ ਕੋਟ ਪਾ ਕੇ ਜਾ ਕੇ ਆਪਣੇ ਨਿੱਜੀ ਪੱਧਰ ਤੇ ਇਹ ਲੜਾਈ ਲੜ ਰਿਹਾ ਤਾਂ ਜੋ ਇਹ ਰਿਪੋਰਟ ਜਿਹੜੀ ਆ ਜਿਹੜੀ ਮੈਂ ਪੇਸ਼ ਕੀਤੀ ਬਚਾ ਸਕਾਂ। ਪਰ ਪੰਜਾਬ ਸਰਕਾਰ ਦਾ ਨਜ਼ਰੀਆ ਇਸ ਪ੍ਰਤੀ ਕਹਿੰਦੇ ਬਿਲਕੁਲ ਡਾਵਾਡੋਲ ਹੈਗਾ, ਕੁਝ ਨਹੀਂ ਹੈਗਾ। ਤੇ ਇਸ ਆਧਾਰ ਤੇ ਮੁੱਖ ਮੰਤਰੀ ਸਾਹਿਬ ਨੂੰ ਅਸਤੀਫਾ ਦੇ ਦੇਣਾ ਚਾਹੀਦਾ। ਹੁਣ ਇਹਦੇ ਉੱਤੇ ਜਿਹੜੀ ਰਾਜਨੀਤੀ ਆ ਉਹ ਗਰਮਾਈ ਆ, ਵੱਖ-ਵੱਖ ਲੋਕਾਂ ਨੇ Bhagwant ਮਾਨ ਨੂੰ ਘੇਰਿਆ।
ਸਰ, ਪੀੜਤ ਪਰਿਵਾਰ ਜਿੱਥੇ ਕੁੰਵਰ ਵਿਜੇ ਪ੍ਰਤਾਪ ਘੇਰਦੇ ਨਜ਼ਰ ਆ ਰਹੇ ਨੇ, ਅਸਤੀਫਾ ਮੰਗਦੇ ਨਜ਼ਰ ਆ ਰਹੇ ਨੇ, ਉੱਥੇ ਮਨਸ਼ਾ ਦੇ ਉੱਪਰ ਸਵਾਲ, ਜਦੋਂ ਇਹ ਤਬਦੀਲ ਹੋਇਆ ਫਰੀਦਕੋਟ ਤੋਂ ਇਸ ਕੇਸ ਨੂੰ ਤਬਦੀਲ ਕੀਤਾ ਗਿਆ ਚੰਡੀਗੜ੍ਹ, ਉੱਥੇ ਪੀੜਤ ਪਰਿਵਾਰ ਕ੍ਰਿਸ਼ਨ ਭਗਵਾਨ ਦਾ ਬੇਟਾ ਵੀ ਅੱਗੇ ਆਇਆ, ਸੁਖਰਾਜ ਸਿੰਘ ਨੇ ਵੀ ਸਰਕਾਰ ਦੀ ਮਨਸ਼ਾ ਤੇ ਸਵਾਲ ਚੁੱਕੇ ਨੇ।
ਜਿਹਦੇ
ਤੇ ਸਭ ਤੋਂ ਅਹਿਮ, ਕਿਸੇ ਸਮੇਂ Aam Aadmi Party ਦਾ ਹਿੱਸਾ ਰਹੇ HS Phoolka, supreme court ਦੇ ਸੀਨੀਅਰ ਵਕੀਲ ਨੇਗੇ, ਉਹਨਾਂ ਦੇ ਵੱਲੋਂ ਵੀ ਸਰਕਾਰ ਦੀ ਮਨਸ਼ਾ ਦੇ ਉੱਪਰ ਸਵਾਲ ਚੱਕੇ ਗਏ ਨੇ, ਉਹਨਾਂ ਨੂੰ ਕਿਵੇਂ ਦੇਖ ਰਹੇ ਹੋ?
ਵੇਖੋ, HS ਫੂਲਕਾ ਦਾ ਨਾਂ ਲਿਆ, ਪੀੜਤ ਤੇ ਸੁਖਰਾਜ ਸਿੰਘ ਹੁਣਾਂ ਦੀ ਤੁਸੀਂ ਗੱਲ ਕਰ ਰਹੇ ਜੀ। ਫੂਲਕਾ ਸਾਹਿਬ ਵੀ Aam Aadmi Party ਦੇ ਕੇਸ ਸਮੇਂ ਵਿਧਾਇਕ ਰਹੇ ਨੇ, ਉਹਨਾਂ ਨੇ ਵੀ ਬੜੀ ਮਹੱਤਵਪੂਰਨ ਜਿਹੜੀ ਭੂਮਿਕਾ ਜਿਹੜੀ ਉਹ ਨਿਭਾਈ ਸੀ। ਤੇ ਜਦੋਂ ਹੁਣ ਇਹੋ ਜਿਹੇ ਸੀਨੀਅਰ ਵਕੀਲ, ਖਾਸ ਤੌਰ ਤੇ ਫੂਲਕਾ ਸਾਹਿਬ ਦੀ ਟਿੱਪਣੀ ਤੇ ਜੇਕਰ ਗੱਲ ਕਰੀਏ, ਕੁੰਵਰ ਵਿਜੇ ਪ੍ਰਤਾਪ ਸਿੰਘ ਹੁਣੀ ਰਾਜਨੀਤੀ ਵੀ ਨੇ, IPS ਵੀ ਨੇ, ਸਾਬਕਾ IPS ਅਧਿਕਾਰੀ ਨੇ, ਤੇ ਉਹ ਵੀ ਵਕਾਲਤ ਜਿਹੜੀ ਉਹ ਕਰ ਰਹੇ ਨੇ। ਪਰ ਵਕਾਲਤ ਦੇ ਪੱਖ ਤੋਂ ਜੇਕਰ ਤਜਰਬੇ ਦੀ ਗੱਲ ਕਰੀਏ ਤੇ HS ਫੂਲਕਾ ਦਾ ਜਿਹੜਾ ਵਕਾਲਤ ਦਾ ਤਜਰਬਾ ਸ਼ਾਇਦ ਕੁੰਵਰ ਵਿਜੇ ਪ੍ਰਤਾਪ ਸਿੰਘ ਹੁਣਾਂ ਨਾਲੋਂ ਜ਼ਿਆਦਾ, ਉਹ ਸੁਪਰੀਮ ਕੋਰਟ ਦੇ ਸੀਨੀਅਰ ਵਕੀਲ ਨੇ। ਤੇ ਜੇਕਰ ਸੁਪਰੀਮ ਕੋਰਟ ਦੇ ਸੀਨੀਅਰ ਵਕੀਲ HS ਫੂਲਕਾ ਇਸ ਮੁੱਦੇ ਦੇ ਉੱਤੇ ਪੰਜਾਬ ਸਰਕਾਰ ਨੂੰ ਘੇਰਦੇ ਆ, ਪੰਜਾਬ ਸਰਕਾਰ, ਤਾਂ ਫਿਰ ਸੁਭਾਵਿਕ ਹੈ ਕਿ ਪੰਜਾਬ ਸਰਕਾਰ ਦੀ ਲੀਗਲ ਟੀਮ ਜਿਹੜੀ ਹੈ ਠੀਕ ਤਰੀਕੇ ਨਾਲ ਕੰਮ ਨਹੀਂ ਕਰ ਰਹੀ ਬੜਿਆ ਵੱਖ-ਵੱਖ ਮੁੱਦਿਆਂ ਦੇ ਉੱਤੇ। ਤਾਂ ਭਾਵ ਫਿਰ ਤੁਸੀਂ ਅਸੀਂ ਰਾਤ ਦੇ ਪ੍ਰੋਗਰਾਮ 'ਚ ਵੀ ਮੈਂ ਤੁਹਾਡੇ ਨਾਲ ਗੱਲ ਕੀਤੀ ਸੀ ਕਿ ਕਈ ਮੁੱਦੇ ਨੇ ਜਿੱਥੇ ਲੀਗਲ ਟੀਮ ਹਾਈ ਕੋਰਟ 'ਚ ਜਾਂਦੇ ਠੁੱਸ ਹੋ ਜਾਂਦੀ ਹੈ, ਚਾਹੇ ਪੰਚਾਇਤਾਂ ਦਾ ਮੁੱਦਾ ਹੋਵੇ ਚਾਹੇ ਕੋਈ ਮੁੱਦਾ ਹੋਵੇ, ਉੱਥੇ ਜਾ ਕੇ ਗੱਲ ਹੀ ਨਹੀਂ ਹੁੰਦੀ, ਤਾਂ ਹਾਈ ਕੋਰਟ ਜਦੋਂ ਫੈਸਲਾ ਦਿੰਦੀ ਤੇ ਫਿਰ ਪੰਜਾਬ ਸਰਕਾਰ ਨੂੰ ਯੂ ਟਰਨ ਲੈਣਾ ਪੈਂਦਾ। ਤਾਂ ਹੁਣ HS ਫੂਲਕਾ ਨੇ ਜੇਕਰ ਇਸ ਮੁੱਦੇ ਤੇ ਪ੍ਰਸ਼ਨ ਉਠਾਏ ਨੇ, Aam Aadmi Party ਦੀ ਸਥਿਤੀ ਨੂੰ ਪੇਸ਼ ਕੀਤਾ ਕਿ Aam Aadmi Party ਜਿਹੜੀ ਹੈਗੀ ਹੈ ਠੀਕ ਤਰੀਕੇ ਨਾਲ ਇਹਨਾਂ ਕੇਸਾਂ ਦੀ ਪੈਰਵੀ ਹੀ ਨਹੀਂ ਕਰ ਸਕੀ ਕਿ ਜਿਨ੍ਹਾਂ ਦਾ ਸੰਬੰਧੀ ਉਹ ਵਾਅਦੇ ਕਰਕੇ 2022 ਦੇ ਵਿੱਚ ਸੱਤਾ ਦੇ ਵਿੱਚ ਆਈ। ਤਾਂ ਇਸ ਸਭ ਦੀ ਜਿਹੜੀ ਜ਼ਿੰਮੇਵਾਰੀ ਹੈ ਉਹ ਕਿਸ ਦੀ ਹੈ? ਉਹ ਮੁੱਖ ਮੰਤਰੀ ਸਾਹਿਬ ਦੀ ਜ਼ਿੰਮੇਵਾਰੀ ਹੈ, ਕਿਉਂਕਿ ਗ੍ਰਹਿ ਵਿਭਾਗ ਜਿਹੜਾ ਮੁੱਖ ਮੰਤਰੀ ਸਾਹਿਬ ਕੋਲ ਹੈਗਾ। ਤਾਂ ਇਹ ਸਾਰੀਆਂ ਸਥਿਤੀਆਂ ਦੇ ਵਿੱਚ ਹੁਣ ਸੁਖਰਾਜ ਸਿੰਘ ਹੋਣਾਂ ਨੇ ਵੀ ਗੱਲ ਕੀਤੀ ਹੈ। ਚਲੋ ਸੁਖਰਾਜ ਸਿੰਘ ਹੋਣਾਂ ਦਾ ਜਿਹੜਾ ਰੋਲ ਆ ਕਦੇ ਕਦੇ ਕੁਝ ਹੋ ਜਾਂਦਾ, ਕਦੇ ਕੁਝ ਹੋ ਜਾਂਦਾ, ਪਰ ਫਿਰ ਵੀ ਉਹਨਾਂ ਨੇ ਇਸ ਮੁੱਦੇ ਤੇ ਆਵਾਜ਼ ਜਿਹੜੀ ਉਠਾਈ ਹੈ ਕਿ ਆਪੇ ਕੇਸ ਜਿਹੜਾ ਆ ਇਹ ਚੰਡੀਗੜ੍ਹ ਤੋਂ, ਮਾਫ ਕਰਨਾ, ਫਰੀਦਕੋਟ ਤੋਂ ਚੰਡੀਗੜ੍ਹ ਟ੍ਰਾਂਸਫਰ ਨਹੀਂ ਸੀ ਹੋਣਾ ਚਾਹੀਦਾ।
ਤਾਂ ਸੁਭਾਵਿਕ ਆ ਕਿ ਇਹੋ ਜਿਹੇ ਸਵਾਲ ਤਾਂ ਫਿਰ ਉੱਠਣਗੇ ਉੱਠਣਗੇ ਕਿ ਜਿਨ੍ਹਾਂ ਦੇ ਉੱਤੇ ਤੁਸੀਂ ਲੋਕਾਂ ਨਾਲ ਵਾਅਦੇ ਕਰਕੇ ਆਏ ਹੋ, ਤੇ ਜਦੋਂ ਵਾਅਦੇ ਵਫਾ ਕਰਨ ਦੀ ਬਜਾਏ ਉਹ ਦੂਜੇ ਪਾਸੇ ਢੁਕਦੇ ਮਹਿਸੂਸ ਹੋਣ ਜਾਂ ਦੂਜੇ ਪਾਸੇ ਜਾਂਦੇ ਮਹਿਸੂਸ ਹੋਣ, ਦੋਸ਼ੀ ਕਥਿਤ ਦੋਸ਼ੀਆਂ ਨੂੰ ਜੇਕਰ ਉਹ ਰਾਹਤ ਮਿਲਦੀ ਹੋਵੇ, ਤਾਂ ਫਿਰ ਸਵਾਲ ਤਾਂ ਉੱਠਣਗੇ ਉੱਠਣਗੇ ਸਰਕਾਰ ਦੀ ਕਾਰਜਸ਼ੈਲੀ ਦੇ ਵੀ ਉੱਤੇ ਤੇ ਸਰਕਾਰ ਦੇ ਮੁਖੀ ਦੇ ਉੱਤੇ, ਕਿਉਂਕਿ Bhagwant Maan ਹੋਣੀ ਕਸਟੋਡੀਅਨ ਨੇ ਪੰਜਾਬ ਦੇ ਲੋਕਾਂ ਦੇ, ਪੰਜਾਬ ਦੇ ਲੋਕਾਂ ਨਾਲ ਉਹ ਵਾਅਦਾ ਕਰਕੇ ਆਏ ਆ। ਤਾਂ ਜੇਕਰ ਇਨਸਾਫ ਦੀ ਗੱਲ ਕਰਨੀ ਹੈ ਤਾਂ ਫਿਰ ਇਨਸਾਫ ਤਾਂ ਦੇਣਾ ਪਊਗਾ ਨਾ। ਪਰ ਜੋ ਸਥਿਤੀਆਂ ਸਾਹਮਣੇ ਨੇ, ਲੱਗਦਾ ਕਿ ਪੰਜਾਬ ਸਰਕਾਰ ਦਾ ਜਿਹੜਾ ਲੀਗਲ ਸੈੱਲ ਆ ਉਹ ਸ਼ਾਇਦ ਹਾਈ ਕੋਰਟ ਦੇ ਵਿੱਚ ਪੈਰਵੀ ਕਰਨ ਤੋਂ ਪੂਰਨ ਤੌਰ ਤੇ ਅਸਮਰੱਥ ਆ, ਉਹਦੇ ਕੋਲ ਹੈ ਹੀ ਕੱਖ ਨਹੀਂ ਗੱਲ ਕਰਨ ਨੂੰ, ਤਾਂ ਜੋ ਇਹ ਜਿਹੜੇ ਲੋਕ ਨੇ ਵੱਡੀਆਂ ਵੱਡੀਆਂ ਰਾਹਤਾਂ ਲੈਣ ਵਿੱਚ ਸਫਲ ਹੋ ਰਹੇ ਨੇ। ਸ਼ਾਇਦ ਇਸੇ ਕਾਰਨ ਹੀ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਜਿਹੜਾ ਹੁਣ ਨੈਤਿਕਤਾ ਦੇ ਆਧਾਰ ਤੇ ਅਸਤੀਫਾ ਜਿਹੜਾ ਮੰਗਿਆ, ਇਹ ਇੱਕ ਬੜੀ ਵੱਡੀ ਅਸੀਂ ਕਹਿ ਸਕਦੇ ਘਟਨਾ ਆ ਕਿ ਆਮ ਆਪਣੀ ਹੀ ਪਾਰਟੀ ਦਾ ਵਿਧਾਇਕ ਜੋ ਤੁਹਾਡੇ ਕੋਲ ਇਸ ਮੁੱਦੇ ਤੇ ਅਸਤੀਫਾ ਮੰਗੇ। ਉਹਨਾਂ ਨੇ ਇਸ ਗੱਲ ਤੇ ਵੀ ਹੈਰਾਨਗੀ ਪ੍ਰਗਟ ਕੀਤੀ ਹੈ ਕਿ 2019, 2017, 2022 ਦੇ ਵਿੱਚ ਇਹ ਮੁੱਦਾ ਤਾਂ ਚੁੱਕਿਆ ਜਾਂਦਾ ਰਿਹਾ, ਪਰ ਇਹ 2024 ਦੀਆਂ ਚੋਣਾਂ ਦੇ ਵਿੱਚ Aam Aadmi Party ਬਿਲਕੁਲ ਇਸ ਮੁੱਦੇ ਤੇ ਚੁੱਪ ਰਹੀ ਹੈ। ਇਹ ਪਾਰਟੀ ਦੀ ਗੱਲ ਛੱਡੋ, ਬਾਕੀ ਪਾਰਟੀਆਂ ਵੀ ਚੁੱਪ ਰਹੀਆਂ, ਬਾਕੀਆਂ ਦਾ ਧਿਆਨ ਵੀ ਨਹੀਂ ਗਿਆ। ਸੋ ਇਹ ਸਾਰੇ ਮੁੱਦੇ ਦੇ ਉੱਤੇ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਆਪਣੀ ਸਰਕਾਰ ਨੂੰ ਘੇਰਿਆ। ਹਾਲਾਂਕਿ ਉਹ ਨਵਾਂ ਨਹੀਂ ਘੇਰਿਆ, ਬੀਤੇ ਦੌਰ 'ਚ ਵੀ ਉਹ ਘੇਰਦੇ ਰਹੇ ਆ ਔਰ ਮੁੱਦੇ ਤੱਥਾਂ ਦੇ ਆਧਾਰ ਤੇ ਘੇਰਦੇ ਰਹੇ ਆ, ਤਾਂ ਜਿਸ ਦਾ ਜਵਾਬ ਜਿਹੜਾ Bhagwant Maan ਨੂੰ ਦੇਣਾ ਪਊਗਾ, ਕਿਉਂਕਿ 2022 ਦੀ ਸਰਕਾਰ ਦੇ ਵਿੱਚ ਇਹ ਮੁੱਦਾ Bhagwant Maan ਉਹਨਾਂ ਨੇ ਕੈਸ਼ ਕੀਤਾ ਔਰ ਆਪਣੇ ਪੱਧਰ ਤੇ ਜਿਸ ਤਰ੍ਹਾਂ ਇਹਨਾਂ ਨੂੰ ਵਰਤਿਆ ਉਹ ਸਾਰੇ ਲੋਕਾਂ ਨੂੰ ਪਤਾ। ਹੁਣ ਇਨਸਾਫ ਦੇਣ ਤੋਂ ਭੱਜਣਾ ਨਹੀਂ ਚਾਹੀਦਾ। ਪਰ ਖੈਰ ਪਰਦੇ ਦੇ ਪਿੱਛੇ ਪਤਾ ਨਹੀਂ ਕੀ ਕੁਝ ਰਚਿਆ ਜਾਂ ਕੀ ਕੁਝ ਰਚਿਆ ਜਾ ਰਿਹਾ। ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਇਹਦੇ ਵਿਰੁੱਧ ਆਵਾਜ਼ ਜਿਹੜੀ ਜ਼ਰੂਰ ਉਠਾਈ ਆ। ਹੁਣ ਦੇਖੋ ਮੁੱਖ ਮੰਤਰੀ ਸਾਹਿਬ ਦਾ ਇਹਦੇ ਸੰਬੰਧੀ ਜਿਹੜਾ ਆ ਕੀ ਨਜ਼ਰੀਆ ਹੈ ਜਾਂ ਕੀ ਉਹਨਾਂ ਦਾ ਪੱਖ ਹੁੰਦਾ। ਜੀ
ਜੀ ਬਿਲਕੁਲ ਬਿਲਕੁਲ ਸਰ, ਪਰ ਇਹ ਜ਼ਰੂਰ ਲੱਗ ਰਿਹਾ ਵੀ ਜਿਸ ਤਰੀਕੇ ਨਾਲ ਕੁੰਵਰ ਵਿਜੇ ਪ੍ਰਤਾਪ ਦੇ ਵੱਲੋਂ ਪਹਿਲਾਂ ਹੀ ਵੱਖ-ਵੱਖ ਸਮੇਂ ਦੇ ਉੱਪਰ ਸਰਕਾਰ ਨੂੰ ਘੇਰਿਆ ਗਿਆ ਸੀ, ਮੁੱਖ ਮੰਤਰੀ ਸਾਹਿਬ ਨੂੰ ਇਸ ਮਾਮਲੇ ਦੇ ਉੱਪਰ ਸਵਾਲ ਕੀਤੇ ਗਏ ਸੀ, ਲੇਕਿਨ ਹੁਣ ਚੋਣਾਂ ਤੋਂ ਐਨ ਪਹਿਲਾਂ ਇਸ ਤਰ੍ਹਾਂ ਦਾ ਉਹਨਾਂ ਦਾ ਇੱਕ ਬਿਆਨ ਆਉਣਾ, ਅਸਤੀਫਾ ਮੰਗ ਲੈਣਾ ਮੁੱਖ ਮੰਤਰੀ ਸਾਹਿਬ ਦਾ, ਤੇ ਦੂਸਰੇ ਪਾਸੇ ਪੀੜਤ ਪਰਿਵਾਰਾਂ ਵੱਲੋਂ ਵੀ ਸਰਕਾਰ ਦੇ ਉੱਪਰ ਦੇ ਨਜ਼ਰੀਏ ਦੇ ਉੱਪਰ ਜਾਂ ਰਵੱਈਏ ਦੇ ਉੱਪਰ ਮਨਸ਼ਾ ਖੜੀ ਕਰਨਾ, ਸਵਾਲ ਖੜੇ ਕਰਨਾ, ਕਿਤੇ ਨਾ ਕਿਤੇ ਆਉਣ ਵਾਲੇ ਸਮੇਂ ਦੇ ਵਿੱਚ ਮਾਨ ਸਰਕਾਰ ਦੇ ਲਈ ਵੱਡੀਆਂ ਮੁਸੀਬਤਾਂ ਖੜੀਆਂ ਕਰ ਸਕਦੇ ਨੇ। ਚਲੋ ਉਧਰ ਦਿੱਲੀ ਦੀ ਗੱਲ ਕਰ ਲੈਂਦੇ, ਕਿਉਂਕਿ ਦਿੱਲੀ ਦੇ ਵਿੱਚ ਜਲ ਸੰਕਟ ਬੜਾ ਗਹਿਰਾਇਆ ਹੋਇਆ ਹੈ। ਕੱਲ੍ਹ ਵੀ ਆਪਾਂ ਪ੍ਰੋਗਰਾਮ ਦੇ ਵਿੱਚ ਗੱਲ ਕੀਤੀ ਸੀ, ਕੇਜਰੀਵਾਲ ਸਰਕਾਰ ਸੁਪਰੀਮ ਕੋਰਟ ਦੇ ਵਿੱਚ ਪਹੁੰਚੀ ਹੈ ਰਾਹਤ ਪਾਉਣ ਦੇ ਲਈ, ਤੇ ਉਹ ਕਹਿ ਰਹੇ ਨੇ ਸੁਪਰੀਮ ਕੋਰਟ ਨੂੰ ਪਟੀਸ਼ਨ ਲਗਾਈ ਸੀ ਵੀ ਦੂਸਰੀਆਂ ਸਟੇਟਾਂ 'ਚ ਗੁਆਂਢੀ ਸੂਬੇ ਨੇ ਕਿ ਹਰਿਆਣੇ ਦੀ ਗੱਲ ਕੀਤੀ, ਹਿਮਾਚਲ ਦੀ ਗੱਲ ਕੀਤੀ, ਯੂਪੀ ਦੀ ਗੱਲ ਕੀਤੀ, ਉਹਨਾਂ ਤੋਂ ਵੱਧ ਤੋਂ ਵੱਧ ਪਾਣੀ, ਜੋ ਸਾਨੂੰ ਪਾਣੀ ਪਹਿਲਾਂ ਮਿਲ ਰਿਹਾ ਉਸ ਤੋਂ ਜ਼ਿਆਦਾ ਪਾਣੀ ਦਵਾਇਆ ਜਾਵੇ, ਜੋ ਜੋ ਸੰਕਟ ਨੂੰ ਕੰਟਰੋਲ ਕੀਤਾ ਜਾਵੇ। ਲੇਕਿਨ ਦੂਸਰੇ ਪਾਸੇ ਇੱਕ ਪਾਸੇ ਜਿੱਥੇ ਮਾਫ ਕਰਨਾ ਕੇਜਰੀਵਾਲ ਸਰਕਾਰ ਸੁਪਰੀਮ ਕੋਰਟ ਦੇ ਵਿੱਚ ਜਾਂਦੀ ਹੈ, ਉੱਥੇ ਹੀ ਇਸ ਦੇ ਉੱਪਰ ਪਲਟਵਾਰ LG VK Saxena ਦਾ ਆਉਂਦਾ ਹੈ। ਉਹ ਸਿੱਧਮ ਸਿੱਧੇ ਤੌਰ ਤੇ ਨਾਕਾਮੀ ਹੈ ਜਿਹੜੀ ਇਸ ਸੰਕਟ ਦੇ ਪਿੱਛੇ, ਜਲ ਸੰਕਟ ਦੇ ਪਿੱਛੇ ਕੇਜਰੀਵਾਲ ਸਰਕਾਰ ਦੀ ਨਾਕਾਮੀ ਨੂੰ ਅੱਗੇ ਰੱਖ ਰਹੀ ਹੈ। ਠੀਕਰਾ ਕੇਜਰੀਵਾਲ ਸਰਕਾਰ ਦੇ ਸਿਰ ਉੱਪਰ ਭੰਨਿਆ। ਕਿੰਨਾ ਆਧਾਰ ਦੇ ਉੱਪਰ ਹੁਣ VK Saxena ਦੇ ਵੱਲੋਂ ਪਲਟਵਾਰ ਕੀਤਾ ਗਿਆ ਜੀ?
ਜੀ ਬਿਲਕੁਲ, Aam Aadmi Party ਦੀ ਦਿੱਲੀ ਦੀ ਸਰਕਾਰ ਜਿਹੜੀ ਆ, ਦਿੱਲੀ ਦੇ ਵਿੱਚ ਜਲ ਸੰਕਟ ਨੂੰ ਲੈ ਕੇ ਇਸ ਵੇਲੇ ਸੁਪਰੀਮ ਕੋਰਟ 'ਚ ਉਹਨੇ ਅਪਰੋਚ ਕੀਤਾ ਔਰ ਉੱਥੇ ਉਹਨੇ ਸੁਪਰੀਮ ਕੋਰਟ 'ਚ ਪਟੀਸ਼ਨ ਦਾਇਰ ਕਰਦਿਆਂ ਇਹ ਗੱਲ ਕਹੀ ਆ ਕਿ ਦਿੱਲੀ ਨਾਲ ਜਿਹੜੇ ਲੱਗਦੇ ਰਾਜ ਨੇ ਉਹਨਾਂ ਨੂੰ ਕਿਹਾ ਜਾਵੇ ਕਿ ਪਾਣੀ ਦਾ ਜਿਹੜਾ ਕੋਟਾ ਆ ਉਸ ਤੋਂ ਥੋੜ੍ਹਾ ਵਧਾ ਕੇ ਜਿਹੜਾ ਦਿੱਲੀ ਸਰਕਾਰ ਨੂੰ ਦਿੱਤਾ ਜਾਵੇ, ਤਾਂ ਜੋ ਦਿੱਲੀ ਦੇ ਲੋਕ ਜਿਹੜੇ ਆ ਇਸ ਸੰਕਟ ਤੋਂ ਮੁਕਤ ਜਿਹੜੇ ਹੋ ਸਕਣ। ਨਾਲ ਹੀ ਨਾਲ ਉਹਨਾਂ ਨੇ ਉੱਤਰ ਪ੍ਰਦੇਸ਼ ਔਰ ਹਰਿਆਣੇ ਨੂੰ ਅਪੀਲ ਵੀ ਜਿਹੜੀ ਕੀਤੀ ਸੀ ਇਹਨਾਂ ਰਾਜਾਂ ਦੇ ਸਰਕਾਰਾਂ ਨੂੰ ਕਿ ਹਾਂ ਵੀ ਕਰਨਾ ਚਾਹੀਦਾ ਕਿ ਤੁਸੀਂ ਪਾਣੀ ਦਾ ਕੋਟਾ ਜਿਹੜਾ ਉਹ ਵਧਾ ਦਿਓ ਤਾਂ ਜੋ ਲੋਕ ਜਿਹੜੇ ਨੇ ਰਾਹਤ ਜਿਹੜੀ ਆ ਮਹਿਸੂਸ ਕਰ ਸਕਣ। ਹੁਣ ਇਸ ਮੁੱਦੇ ਤੇ ਜਿਹੜੇ ਉਪ ਰਾਜਪਾਲ ਨੇ ਉਹ ਸਾਹਮਣੇ ਆਏ ਆ। ਕੱਲ੍ਹ ਵੀ ਅਸੀਂ ਗੱਲ ਕੀਤੀ ਕਿ ਦਿੱਲੀ ਦੇ ਵਿੱਚ ਇੱਕ ਜਲ ਘੁਟਾਲਾ, ਦਿੱਲੀ ਦੇ ਜਲ ਘੁਟਾਲਾ ਮਹਿਕਮਾ ਜਿਹੜਾ ਹੋਇਆ ਉੱਥੇ, ਇਹ ਵੀ ਦਿੱਲੀ ਜਲ ਬੋਰਡ ਦੇ ਵਿੱਚ ਬੀਤੇ ਸਮੇਂ ਦੇ ਵਿੱਚ ਉਹ ਵੀ ਕਾਫੀ ਚਰਚਾਵਾਂ 'ਚ ਹੈਗਾ। ਉਹਦੇ ਸੰਬੰਧੀ ਵੀ ਕਹਿੰਦੇ ਜਿਹੜੀ ਜਾਂਚ ਆ ਉਹ ਚੱਲ ਰਹੀ ਹੈ। ਉਸ ਜਲ ਘੁਟਾਲੇ ਦੇ ਵਿੱਚ ਅਰਵਿੰਦ ਕੇਜਰੀਵਾਲ ਵੱਲੋਂ ਜਾਂ ਉਹਨਾਂ ਦੀ ਸਰਕਾਰ ਵੱਲੋਂ ਕੁਝ ਆਪਣੇ ਚਹੇਤਿਆਂ ਨੂੰ ਜਾ ਕੇ ਕਿਸੇ ਨਾ ਕਿਸੇ ਤਰੀਕੇ ਨਾਲ ਫਾਇਦੇ ਜਿਹੜੇ ਉਹ ਪਹੁੰਚਾਏ ਗਏ ਸਨ। ਹੁਣ ਉਪ ਰਾਜਪਾਲ ਸਾਹਿਬ ਨੇ ਜਿਹੜੀ ਇਹ ਗੱਲ ਕਹੀ ਹੈ, ਉਹਨਾਂ ਨੇ ਇੱਕ ਨਵੇਂ ਤਰਕ ਜਿਹੜੇ ਪੇਸ਼ ਕੀਤੇ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਜੋ ਵੀ ਇਸ ਵੇਲੇ ਦਿੱਲੀ ਦੇ ਲੋਕਾਂ ਨੂੰ ਪਾਣੀ ਦੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ, ਇਹ ਸਭ ਦਾ ਕਾਰਨ ਜਿਹੜਾ Aam Aadmi Party ਦੀਆਂ ਸਰਕਾਰ ਦੀਆਂ ਗਲਤ ਨੀਤੀਆਂ ਨੇ। ਕਹਿੰਦੇ ਬੀਤੇ ਲੰਮੇ ਸਮੇਂ ਤੋਂ Aam Aadmi Party ਦੀ ਦਿੱਲੀ ਦੇ ਵਿੱਚ ਸੱਤਾ ਹੈਗੀ ਹੈ। ਉਸ ਸਮੇਂ ਤੋਂ ਲੈ ਕੇ ਹੁਣ ਤੱਕ ਜਿਹੜੀਆਂ ਪਾਣੀ ਦੀਆਂ ਪਾਈਪਾਂ ਨੇ ਉਹੀ ਹੀ ਨਹੀਂ ਬਦਲੀਆਂ ਗਈਆਂ, ਉਹਨਾਂ ਦਾ ਹੀ ਜਿਹੜਾ ਠੀਕ ਤਰੀਕੇ ਨਾਲ ਜਿਹੜਾ ਪ੍ਰਬੰਧ ਹੈ ਉਹ ਨਹੀਂ ਕੀਤਾ ਗਿਆ। ਇਹਦੇ ਇਲਾਵਾ ਨਾਲ ਹੀ ਕਈ ਤਰੀਕੇ ਦੀਆਂ ਜਿਹੜੀਆਂ ਤਰੁੱਟੀਆਂ ਨੇ ਜਿਹੜੀਆਂ Aam Aadmi Party ਦੀਆਂ ਸਰਕਾਰ ਦੀਆਂ ਨੇ, ਜਿਨ੍ਹਾਂ ਨੇ ਕਦੇ ਵੀ ਇਸ ਪਾਣੀ ਦੇ ਸੰਬੰਧੀ ਕਦੀ ਸੋਚਿਆ ਨਹੀਂ, ਤੇ ਜਦੋਂ ਹੁਣ ਇਹ ਗੰਭੀਰ ਸੰਕਟ ਲੋਕਾਂ ਦੇ ਸਿਰ ਉੱਤੇ ਆ ਗਿਆ ਤੇ Aam Aadmi Party ਜਿਹੜੀ ਹੈ ਸੁਪਰੀਮ ਕੋਰਟ ਵੱਲ ਜਿਹੜੀ ਹੈ ਉਹ ਤੁਰ ਪਈ ਹੈ। ਤਾਂ ਇਹ ਸਭ ਦੀ ਜ਼ਿੰਮੇਵਾਰੀ ਜਿਹੜੀ ਆ ਉਹਨਾਂ ਨੇ ਉਪ ਰਾਜਪਾਲ ਸਾਹਿਬ ਨੇ ਇਹ ਗੱਲ ਜਿਹੜੀ ਸੁੱਟੀ ਫਿਰ Aam Aadmi Party ਦੇ ਸਰਕਾਰ ਤੇ ਸੁੱਟੀ ਹੈ। ਹੁਣ ਅਗਰ ਵੇਖਿਆ ਜਾਵੇ ਤਾਂ Aam Aadmi Party ਦੀ ਸਰਕਾਰ ਦੇ ਜਿਹੜੇ ਮੁੱਖ ਮੰਤਰੀ ਨੇ ਅਰਵਿੰਦ ਕੇਜਰੀਵਾਲ ਹੁਣੀ, ਜਿਨ੍ਹਾਂ ਨੇ ਕੱਲ੍ਹ ਸਰੈਂਡਰ ਕਰਦਾ, ਇਹਨਾਂ ਨੇ ਜੇਲ੍ਹ ਜਾਣਾ ਪੈਣਾ ਕੱਲ੍ਹ। ਦੂਜੇ ਪਾਸੇ Aam Aadmi Party ਦੀ ਸਰਕਾਰ ਇਹ ਗੱਲ ਕਹਿ ਚੁੱਕੀ ਹੈ ਕਿ ਮੁੱਖ ਮੰਤਰੀ ਸਾਹਿਬ ਜਿਹੜੇ ਨੇ ਜੇਲ੍ਹ ਤੋਂ ਸਰਕਾਰ ਚਲਾਉਣਗੇ। ਤੀਜੇ ਪਾਸੇ ਉਪ ਰਾਜਪਾਲ ਸਾਹਿਬ ਇੱਕ ਪੁਰਾਣੀ ਉਹਨਾਂ ਦੀ ਸਟੇਟਮੈਂਟ ਸੀ ਕਿ ਹਾਂ ਭਈ ਜੇਕਰ ਕੰਮਕਾਜ ਪ੍ਰਭਾਵਿਤ ਹੁੰਦਾ ਤਾਂ ਫਿਰ ਕੋਈ ਵੀ ਕਾਰਵਾਈ ਜਿਹੜੀ ਹੈ ਉਹ ਕੇਂਦਰ ਸਰਕਾਰ ਜਿਹੜੀ ਉਹ ਕਰ ਸਕਦੀ ਹੈ, ਰਾਸ਼ਟਰਪਤੀ ਰਾਜ ਵੀ ਲਾ ਸਕਦੀ, ਸਰਕਾਰ ਨੂੰ ਤੋੜ ਵੀ ਸਕਦੀ, ਉਹਨਾਂ ਕੋਲ ਅਸਤੀਫਾ ਵੀ ਲੈ ਸਕਦੀ, ਕਿਉਂਕਿ ਕੰਮਕਾਜ ਜਿਹੜਾ ਪ੍ਰਭਾਵਿਤ ਨਹੀਂ ਹੋਣਾ ਚਾਹੀਦਾ। ਹੁਣ ਦਿੱਲੀ ਜਲ ਬੋਰਡ ਦੇ ਨਾਲ ਸੰਬੰਧਿਤ ਜਿਹੜਾ ਇਹ ਪਾਣੀ ਸੰਕਟ ਆਇਆ, ਪਹਿਲਾਂ ਹੀ ਉਹ ਘੁਟਾਲਿਆਂ ਦੇ ਵਿੱਚ ਫਸਿਆ ਆ, ਜਿਸ ਦੀ ਜਾਂਚ ਜਿਹੜੀ ਆ ਉਹ ਚੱਲ ਰਹੀ ਹੈ। ਤੇ ਦੂਜੇ ਪਾਸੇ ਹੁਣ ਉਪ ਰਾਜਪਾਲ ਸਾਹਿਬ ਨੇ ਜਿਸ ਤਰੀਕੇ ਨਾਲ ਆਣ ਕੇ ਹਰਿਆਣਾ ਤੇ ਉੱਤਰ ਪ੍ਰਦੇਸ਼ ਸਰਕਾਰ ਦੀ ਪਿੱਠ ਥਾਪੜੀ ਹੈ ਕਿ ਹਾਂ ਭਈ ਉਹ ਤਾਂ ਪਹਿਲਾਂ ਹੀ ਤੈਅਸ਼ੁਦਾ ਕੋਟੇ ਤੋਂ ਪਹਿਲਾਂ ਹੀ ਜ਼ਿਆਦਾ ਪਾਣੀ ਜਿਹੜਾ ਦੇ ਰਹੇ ਆ, ਤੇ ਜੇਕਰ ਇਸ ਵੇਲੇ ਗੰਭੀਰ ਸੰਕਟ ਆਇਆ ਤੇ ਇਹ ਤਾਂ ਕੇਵਲ ਤਾਂ ਕੇਵਲ Aam Aadmi Party ਦੀਆਂ ਗਲਤ ਨੀਤੀਆਂ ਦੇ ਕਰਕੇ ਆਇਆ।
ਤਾਂ ਫਿਰ ਅਜਿਹੀ ਸਥਿਤੀ ਦੇ ਵਿੱਚ Aam Aadmi Party ਵਾਸਤੇ ਜਿਹੜੇ ਆਉਂਦੇ ਦਿਨ ਨੇ ਮੁਸ਼ਕਲਾਂ ਭਰਪੂਰ ਹੋ ਸਕਦੇ ਆ ਔਰ ਖਾਸ ਤੌਰ ਤੇ ਲੋਕਾਂ ਦੇ ਗੁੱਸੇ ਦਾ ਸ਼ਿਕਾਰ ਜਿਹੜਾ ਉਹਨਾਂ ਨੂੰ ਹੋਣਾ ਪੈ ਸਕਦਾ ਹੈਗਾ, ਕਿਉਂਕਿ ਦਿੱਲੀ ਦੇ ਵਿੱਚ ਸਰਕਾਰ ਜਿਹੜੀ ਆ।
ਸੋ ਸਰ, ਇੱਕ ਐਲਜੀ ਸਾਹਿਬ ਨੇ ਇਹ ਵੀ ਗੱਲ ਕਹੀ ਆਪਣੇ ਜੋ ਸਟੇਟਮੈਂਟ ਦੇ ਵਿੱਚ, ਜਿਹੜਾ ਬਿਆਨ ਆਇਆ ਉਹਨਾਂ ਦਾ ਆਇਆ, ਉਹ ਕਹਿੰਦੇ ਵੀ ਆਪਣੀਆਂ ਨਾਕਾਮੀਆਂ ਨੇ ਜਿਹੜੀਆਂ ਉਹ ਦੂਜਿਆਂ ਉੱਪਰ ਭੰਨਣ ਦੀ ਕੋਸ਼ਿਸ਼ ਕਰਦੇ ਨੇ। ਕੀ ਸੱਚਮੁੱਚ ਇੱਥੇ ਮਾਫ ਕਰਨਾ, ਦਿੱਲੀ ਸਰਕਾਰ ਦੀ ਫੇਲਿਅਰ ਹੈ ਜਾਂ ਸੱਚਮੁੱਚ ਦੂਜੇ ਸੂਬਿਆਂ ਦੇ ਵੱਲੋਂ ਤੈਅਸ਼ੁਦਾ ਪਾਣੀ, ਜਿਵੇਂ ਉਹ ਇਲਜ਼ਾਮ ਲਗਾ ਰਹੇ ਨੇ? ਪਰ ਐਲਜੀ ਸਾਹਿਬ ਦਾ ਬਿਆਨ ਕੁਝ ਹੋਰ ਹੈ। ਪਰ ਐਲਜੀ ਸਾਹਿਬ ਦਾ ਇਹ ਵੱਡਾ ਬਿਆਨ ਵੀ ਆਪਣੀਆਂ ਨਾਕਾਮੀਆਂ ਨੂੰ ਛੁਪਾਉਣ ਦੇ ਲਈ ਦੂਜਿਆਂ ਦੇ ਉੱਪਰ ਇਹ ਆਪਣੀਆਂ ਜਿਹੜੇ ਨਾਕਾਮੀਆਂ ਨੂੰ ਥੋਪਦੇ ਨੇ, ਉਸ ਬਿਆਨ ਨੂੰ ਕਿਵੇਂ ਦੇਖ ਰਹੇ ਹੋਗੇ?
ਦੇਖੋ, ਉਪ ਰਾਜਪਾਲ ਸਾਹਿਬ ਦਾ ਇਹ ਜਿਹੜਾ ਬਿਆਨ ਆ ਕਿ ਆਪਣੀਆਂ ਨਾਕਾਮੀਆਂ ਨੂੰ ਲੁਕਾਉਣ ਵਾਸਤੇ Aam Aadmi Party ਦੀ ਸਰਕਾਰ ਜਿਹੜੀ ਹੈ ਦੂਜਿਆਂ ਦੇ ਉੱਤੇ ਦੋਸ਼ ਜਿਹੜੇ ਸੁੱਟ ਰਹੀ ਹੈ, ਇਹ ਬਿਆਨ ਜਿਹੜਾ ਨਾ ਉਪ ਰਾਜਪਾਲ ਸਾਹਿਬ ਦਾ ਉਸੇ ਤਰੀਕੇ ਦਾ ਹੀ ਬਿਆਨ ਆ ਮਾਨ ਸਾਹਿਬ, ਜਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਬਨਵਾਰੀ ਲਾਲ ਪੁਰੋਹਿਤ ਦੇ ਕਦੇ ਕੋਈ Aam Aadmi Party ਦੇ ਖਿਲਾਫ ਬਿਆਨ ਆ ਜਾਂਦਾ, ਕਦੇ ਕੋਈ ਬਿਆਨ ਆ ਜਾਂਦਾ ਜੀ ਹਾਂਜੀ ਇਹ ਨਾਕਾਮੀ ਹੈ, ਇਹ ਹੈ, ਉਹ ਹੈ। ਇੱਥੇ ਰਾਜਪਾਲ ਦੀ ਜਿਹੜੀ ਭੂਮਿਕਾ, ਚਾਹੇ ਉਪ ਰਾਜਪਾਲ ਦੀ ਭੂਮਿਕਾ ਤੇ ਚਾਹੇ ਬਨਵਾਰੀ ਲਾਲ ਭੂਮਿਕਾ ਜਿਹੜੀ ਸੇਮ ਨਜ਼ਰ ਆਉਂਦੀ ਹੈ। ਇਸ ਬਿਆਨ ਨੂੰ ਤੁਸੀਂ ਰਾਜਨੀਤਿਕ ਰੰਗ ਵੀ ਦੇ ਸਕਦੇ ਕਿ ਰਾਜਨੀਤਿਕ ਤੌਰ ਤੇ ਇਹ ਬਿਆਨ ਜਿਹੜਾ ਦਿੱਤਾ ਗਿਆ, ਕਿਉਂਕਿ ਭਾਜਪਾ ਕੋਲ ਉਹਨਾਂ ਨੇ ਅਪੀਲ ਕੀਤੀ, ਤਾਂ ਕਿਉਂਕਿ ਜਿਹੜੇ ਉਪ ਰਾਜਪਾਲ ਵੀਕੇ ਸਕਸੈਨਾ ਆ ਜਾਂ ਬਨਵਾਰੀ ਲਾਲ ਪੁਰੋਹਿਤ ਪੰਜਾਬ ਦੇ ਨੇ ਭਾਜਪਾ ਵੱਲੋਂ ਨਿਯੁਕਤ ਕੀਤੇ, ਤਾਂ ਕੁਦਰਤੀ ਤੌਰ ਤੇ ਉਹਨਾਂ ਨੇ ਤਾਂ ਉਹਨਾਂ ਦੀ ਪਿੱਠ ਥਾਪੜਨੀ ਥਾਪੜਨੀ ਆ, ਉਹਨਾਂ ਨੇ ਜ਼ਿੰਮੇਵਾਰ ਉਹਨਾਂ ਨੂੰ ਠਹਿਰਾਉਣਾ ਹੀ ਠਹਿਰਾਉਣਾ ਕਿ ਹਾਂ ਜੋ ਵੀ ਕੁਝ ਗਲਤ ਹੋ ਰਿਹਾ ਇਹ Aam Aadmi Party ਦੀਆਂ ਗਲਤ ਨੀਤੀਆਂ ਕਰਕੇ ਹੋ ਰਿਹਾ। ਹੋ ਸਕਦਾ, ਮੈਂ ਇਸ ਗੱਲ ਤੋਂ ਡਿਨਾਈ ਨਹੀਂ ਕਰਦਾ ਕਿ ਇਸ ਗੱਲ ਵਿੱਚ ਕੋਈ ਗਲਤਫਹਿਮੀ ਹੋਵੇ ਕਿ ਹਾਂ ਵੀ ਗਲਤ ਨੀਤੀਆਂ ਹੋਣ, ਮੈਂ ਇਸ ਗੱਲ ਨੂੰ ਨਕਾਰਦਾ ਨਹੀਂ ਪਿਆ। ਹੋ ਸਕਦਾ ਕਿ ਪੂਰਨ ਤੌਰ ਤੇ ਰਾਜਪਾਲ ਸਾਹਿਬ ਜਿਹੜੇ ਉਹ ਠੀਕ ਕਹਿ ਰਹੇ ਹੋਣ, ਪਰ ਜਿਹੜਾ ਰਾਜਪਾਲ ਦਾ ਅਹੁਦਾ ਹੈ ਇੱਕ ਸੰਵਿਧਾਨਕ ਅਹੁਦਾ ਹੈਗਾ, ਇੱਕ ਮਾਨ ਮਰਿਆਦਾ ਵਾਲਾ ਅਹੁਦਾ ਹੈਗਾ। ਜੇਕਰ ਤੁਸੀਂ ਇਸ ਮੁੱਦੇ ਦੇ ਉੱਤੇ ਜਦੋਂ ਲੋਕ ਪਾਣੀ ਦੇ ਗੰਭੀਰ ਸੰਕਟ ਦਾ ਸਾਹਮਣਾ ਕਰ ਰਹੇ ਹੋਣ, ਤਾਂ ਉਸ ਸਮੇਂ ਜੇਕਰ ਅਜਿਹੇ ਬਿਆਨ ਆਉਣ ਤਾਂ ਇਹ ਉਪ ਰਾਜਪਾਲ ਦੇ ਜਿਹੜੇ ਅਹੁਦੇ ਦੀ ਮਰਿਆਦਾ ਜਾਂ ਉਸ ਦੇ ਅਕਸ ਨੂੰ ਧੁੰਦਲਾ ਕਰਦੇ ਆ, ਉਸ ਨੂੰ ਗਰਮਾਉਂਦੇ ਨਹੀਂ। ਚਾਹੀਦਾ ਤੇ ਉਸ ਦੀ ਗਰਿਮਾ ਜਿਹੜੀ ਉਹ ਕਾਇਮ ਰਹੇ। ਇਸ ਵੇਲੇ ਤਾਂ ਰਾਜਪਾਲ ਸਾਹਿਬ ਦਾ ਇਹ ਬਿਆਨ ਚਾਹੀਦਾ ਕਿ ਹਾਂ ਭਈ ਮਾਨਵਤਾ ਦੇ ਆਧਾਰ ਤੇ ਜੇਕਰ ਕੁੰਵਰ ਵਿਜੇ ਪ੍ਰਤਾਪ ਸਿੰਘ ਨੈਤਿਕਤਾ ਦੇ ਆਧਾਰ ਤੇ ਆਪਣੇ ਮੁੱਖ ਮੰਤਰੀ ਕੋਲ ਅਸਤੀਫੇ ਦੀ ਮੰਗ ਕਰ ਸਕਦਾ, ਤਾਂ ਦੂਜੇ ਪਾਸੇ ਲੋਕਾਂ ਦੇ ਪੱਧਰ ਦੇ ਉੱਤੇ ਮਾਨਵਤਾ ਦੇ ਆਧਾਰ ਤੇ ਉਪ ਰਾਜਪਾਲ ਸਾਹਿਬ ਨੂੰ ਇਹ ਬਿਆਨ ਦੇਣ ਦੀ ਬਜਾਏ, ਠੀਕ ਆ ਉਹਨਾਂ ਦੀਆਂ ਗਲਤ ਨੀਤੀਆਂ ਹੋ ਸਕਦੀਆਂ, Aam Aadmi Party ਦੀਆਂ ਸਾਰਾ ਕੁਝ ਗਲਤ ਹੋ ਸਕਦਾ, ਦੋਸ਼ੀ ਹੋ ਸਕਦੇ ਨੇ, ਪਰ ਇਸ ਵਕਤ ਅਜਿਹੇ ਬਿਆਨ ਦੇਣ ਦੀ ਬਜਾਏ ਇਹ ਜ਼ਰੂਰੀ ਸੀ ਕਿ ਲੋਕਾਂ ਨੂੰ ਫੌਰੀ ਤੌਰ ਤੇ ਇਸ ਮੁੱਦੇ ਤੇ ਰਾਹਤ ਜਿਹੜੀ ਆ ਦਵਾਈ ਜਾਵੇ, ਕਿਉਂਕਿ ਦਿੱਲੀ 'ਚ ਜਿਹੜਾ ਟੈਂਪਰੇਚਰ ਆ ਉਹ 52 ਡਿਗਰੀ ਤੱਕ ਜਾ ਕੇ ਪਹੁੰਚ ਚੁੱਕਾ। ਤਾਂ ਅਜਿਹੀ ਸਥਿਤੀ ਦੇ ਵਿੱਚ ਜੇਕਰ ਲੋਕ ਪਾਣੀ ਤੋਂ ਹੀ ਵਾਂਝੇ ਰਹਿਣਗੇ ਤਾਂ ਤੁਸੀਂ ਇਸ ਤੋਂ ਵੱਡੀ ਹੋਰ ਜਿਹੜੀ ਆ ਮਹਾਮਾਰੀ ਹੋਰ ਕੀ ਹੋ ਸਕਦੀ ਆ। ਸੋ ਠੀਕ ਆ, ਨੀਤੀਆਂ Aam Aadmi Party ਦੀਆਂ ਗਲਤ ਹੋ ਸਕਦੀਆਂ ਨੇ, ਜਿਸ ਦਾ ਖਮਿਆਜਾ ਲੋਕਾਂ ਨੂੰ ਭੁਗਤਣਾ ਪੈ ਰਿਹਾ, ਪਰ ਆਹ ਸਮਾਂ ਇਸ ਵੇਲੇ ਰਾਜਨੀਤਿਕ ਦਵੰਦ ਦਾ ਨਹੀਂ ਆ, ਬਲਕਿ ਇਸ ਮੁੱਦੇ ਨੂੰ ਹੱਲ ਕਰਨ ਦਾ ਹੈ।
ਜੀ ਬਿਲਕੁਲ, ਜਿੱਥੇ ਲੋਕਾਂ ਦੇ ਵਿੱਚ ਪਾਣੀ ਦੇ ਕਾਰਨ ਤਰਾਹੀ ਤਰਾਹੀ ਹੈ, ਉੱਥੇ ਆਪਾਂ ਕਹਿ ਸਕਦੇ ਹਾਂ ਕਿ ਭਾਜਪਾ ਤੇ ਅਰਵਿੰਦ ਕੇਜਰੀਵਾਲ ਕਹਿ ਸਕੀਏ ਵੀ ਸਿਆਸਤ ਦਾ ਸ਼ਿਕਾਰ ਹੁੰਦੇ ਨਜ਼ਰ ਆ ਰਹੇ ਨੇ। ਪਾਣੀ ਦੇ ਮਾਮਲੇ ਦੇ ਉੱਪਰ ਵੀ ਦਿੱਲੀ ਦੇ ਵਿੱਚ ਸਿਆਸਤ ਸ਼ੁਰੂ ਹੋ ਜਾਂਦੀ ਹੈ, ਆਰੋਪ ਪ੍ਰਤੀਰੋਪ ਸ਼ੁਰੂ ਹੁੰਦੇ ਹੋਏ ਨਜ਼ਰ ਆਏ ਨੇਗੇ।
ਬਿਲਕੁਲ,
ਸੋਲੰਕੀ ਸਾਹਿਬ, ਤੁਸੀਂ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਜੁੜੇ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਮਾਨ ਸਾਹਿਬ।
ਸੋ ਇਹ ਸਨ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਜੀ, ਜਿਨ੍ਹਾਂ ਵੱਲੋਂ ਅੱਜ ਦੇ ਇਹਨਾਂ ਅਹਿਮ ਖਬਰਾਂ ਦੇ ਉੱਪਰ ਵਿਸਥਾਰ ਦੇ ਨਾਲ ਚਰਚਾ ਕੀਤੀ ਗਈ। ਤੁਹਾਨੂੰ ਚਰਚਾ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਲੇ ਪ੍ਰੋਗਰਾਮ ਵਿੱਚ ਫਿਰ ਤੋਂ ਸਾਡੀ ਹੋਏਗੀ ਮੁਲਾਕਾਤ, ਉਦੋਂ ਤੱਕ ਦਿਓ ਇਜਾਜ਼ਤ, ਧੰਨਵਾਦ।